ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਜਿਹੜਾ ਅੱਜ ਤੁਹਾਡੇ ਵਾਸਤੇ ਮੈਂ ਲੈਕਚਰ ਲੈ ਕੇ ਆਇਆ ਗਾ, ਇਹ ਹੈਗਾ ਆਪਣੇ ਕਰੰਟ ਅਫੇਅਰ ਦਾ ਲੈਕਚਰ। ਇਹਦੇ ਵਿੱਚ ਅੱਜ ਆਪਾਂ 1 ਤੋਂ ਲੈ ਕੇ 10 ਜੂਨ ਤੱਕ ਦੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਕਰੰਟ ਅਫੇਅਰ ਕਰਾਂਗੇ। ਅਤੇ ਐਪ ਆਪਣੀ ਰਾਜੇ ਦੀਪ ਭੁੱਲਰ ਐਜੂਕੇਸ਼ਨ ਆ ਗਈ। ਜਿਹੜੇ ਬੱਚਿਆਂ ਨੇ ਕੋਈ ਵੀ ਕੋਰਸ ਪਰਚੇਜ ਕਰਨਾ ਗਾ, ਚਾਹੇ ਕਿਸੇ ਬੱਚੇ ਨੇ ਪੰਜਾਬ ਪੁਲਿਸ ਦੀ ਜੇਲ੍ਹ ਵਾਰਡਨ ਦੀ ਤਿਆਰੀ ਕਰਨੀ ਹੈ, ਚਾਹੇ ਕਿਸੇ ਬੱਚੇ ਨੇ ਪਟਵਾਰੀ ਦੀ, ਚਾਹੇ ਕਲਰਕ ਦੀ, ਜੇਕਰ ਕਿਸੇ ਬੱਚੇ ਨੇ ਆਲ ਪੇਪਰਾਂ ਦੀ ਤਿਆਰੀ ਕਰਨੀ ਹੈ, ਤਾਂ ਤੁਸੀਂ ਚੜ੍ਹਦੀ ਕਲਾ ਬੈਚ ਵੀ ਤੁਸੀਂ ਆਪਣਾ ਪਰਚੇਜ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇਹ ਬੈਚ ਦੇ ਵਿੱਚ ਰਾਜੇ ਤੁਹਾਨੂੰ ਸਾਰੇ ਲੈਕਚਰ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਮਿਲਣਗੇ, ਸਾਰਿਆਂ ਦੇ PDF ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ। ਮੈਥ ਅਤੇ ਇੰਗਲਿਸ਼ ਦੀਆਂ ਕਲਾਸਾਂ ਕੰਟੀਨਿਊ ਚੱਲ ਰਹੀਆਂ ਰਾਜੇ, ਇੰਗਲਿਸ਼ ਵੀ ਕੰਟੀਨਿਊ ਚੱਲ ਰਹੀ ਹੈ ਤੁਹਾਡੀ, ਜਿਹਦੇ ਵਿੱਚ ਤੁਹਾਨੂੰ ਬਿਲਕੁਲ ਜ਼ੀਰੋ ਲੈਵਲ ਤੋਂ, ਜਿਹੜੇ ਬੰਦੇ ਨੂੰ ਇੰਗਲਿਸ਼ ਦਾ ਡੱਕਾ ਵੀ ਨਹੀਂ ਆਉਂਦਾ ਨਾ, ਜਿਹੜੇ ਬੱਚੇ ਨੂੰ ਇਹ ਵੀ ਨਹੀਂ ਪਤਾ ਕਿ ABC ਕੀ ਹੁੰਦੀ ਹੈ, ਤਾਂ ਉਹ ਵੀ ਤੁਸੀਂ ਇੰਗਲਿਸ਼ ਇਹ ਬੈਚ ਦੇ ਵਿੱਚ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ, ਬੈਚ ਦੇ ਵਿੱਚ ਜੁਆਇਨ ਕਰ ਸਕਦੇ ਹੋ। ਚਲੋ, ਇਹ ਐਪ ਆਪਣੀ ਪਲੇ ਸਟੋਰ ਤੋਂ ਡਾਊਨਲੋਡ ਹੋ ਜਾਊ, ਆਪਣਾ ਮੋਬਾਈਲ ਨੰਬਰ ਹੈ। ਚਲੋ ਜੀ, ਕਹਿੰਦੇ ਜੀ ਵਰਲਡ ਐਨਵਾਇਰਮੈਂਟ ਡੇ 2024 ਦਾ ਥੀਮ ਕੀ ਹੈ? ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਜੀ, ਵਰਲਡ ਐਨਵਾਇਰਮੈਂਟ ਡੇ ਹੈ, ਇਹ ਮਨਾਇਆ ਜਾਂਦਾ ਜੀ 5 ਜੂਨ ਨੂੰ। ਠੀਕ ਹੈ ਜੀ, 5 ਜੂਨ ਨੂੰ ਆਪਾਂ ਵਰਲਡ ਐਨਵਾਇਰਮੈਂਟ ਡੇ ਹੈ ਜਿਹੜਾ ਉਹ ਮਨਾਉਣੇ ਹੈਗੇ। ਅਤੇ ਇਹਨਾਂ ਦੇ ਵਿੱਚੋਂ ਆਪਾਂ ਤੋਂ ਇਹੀ ਪੁੱਛ ਰਹੇ ਨੇ ਕਿ ਇਹਦਾ ਥੀਮ ਕੀ ਹੈ। ਇਹਦਾ ਥੀਮ ਹੈਗਾ ਜੀ ਲੈਂਡ ਰਿਸਟੋਰੇਸ਼ਨ, ਠੀਕ ਹੈ ਜੀ, ਡਿਜ਼ਰਟੀਫਿਕੇਸ਼ਨ ਐਂਡ ਡਰਾਊਟ ਰੈਜੀਲੈਂਸ। ਹੁਣ ਇਹ ਨਾ ਕਹਿ ਦਿਓ ਕਿ ਜੀ ਪੰਜਾਬੀ 'ਚ ਲਿਖੋ, ਇਹ ਇੰਗਲਿਸ਼ ਦੇ ਵਿੱਚ ਵੀ ਯਾਦ ਕਰਨਾ ਪਊਗਾ। ਕਈ ਵਾਰੀ ਸੋਥੋਂ ਪੁੱਛ ਲਾਂ 2023 ਦਾ ਥੀਮ ਕੀ ਰਿਹਾ ਹੈਗਾ। 2023 ਦਾ ਥੀਮ ਹੈਗਾ ਜੀ ਬੀਟ ਪਲਾਸਟਿਕ ਪੋਲਿਊਸ਼ਨ, ਇਹ 2023 ਦਾ ਥੀਮ ਸੀਗਾ। ਅਤੇ ਜਿਹੜੀ ਰਾਜੇ 2024 ਦੇ ਵਿੱਚ ਐਨਵਾਇਰਮੈਂਟ ਦੀ ਮੀਟਿੰਗ ਹੋਈ ਹੈਗੀ, ਇਹਨੂੰ ਹੋਸਟ ਕਿਹਨੇ ਕੀਤਾ ਹੈਗਾ? ਹੋਸਟ ਕੀਤਾ ਰਾਜੇ ਸਾਊਦੀ ਅਰੇਬੀਆ ਨੇ। ਠੀਕ ਹੈ ਜੀ। ਪਹਿਲੀ ਵਾਰ ਜਿਹੜਾ ਵਰਲਡ ਐਨਵਾਇਰਮੈਂਟ ਡੇ ਮਨਾਇਆ ਗਿਆ ਸੀ, ਇਹ ਮਨਾਇਆ ਗਿਆ ਸੀਗਾ 1973 ਦੇ ਵਿੱਚ। ਠੀਕ ਹੈ ਜੀ। ਤਾਂ ਰਾਜੇ ਦੇਖੋ, ਜਿਹੜੇ ਮੈਂ ਕਰੰਟ ਅਫੇਅਰ ਕਰਵਾ ਰਿਹਾ ਹੈਗਾ, ਠੀਕ ਹੈ, ਜੇ ਤਾਂ ਤੁਸੀਂ ਹੁਣ ਪੇਪਰ ਦੇ ਵਿੱਚੋਂ ਵਧੀਆ ਨੰਬਰ ਲੈਣੇ ਆ, ਠੀਕ ਹੈ, ਪੂਰਾ ਵਧੀਆ ਤੁਸੀਂ ਆਪਦਾ ਉਹ ਕਰਨਾ ਗਾ, ਤਾਂ ਤੁਹਾਡੇ ਵਾਸਤੇ ਇਸ ਤੋਂ ਵਧੀਆ ਕੁਛ ਨਹੀਂ ਹੋ ਸਕਦਾ ਸੋਹਣਿਓ। ਠੀਕ ਹੈ, ਕਿਉਂਕਿ ਮੈਂ ਪੂਰੇ ਵਧੀਆ ਤਰੀਕੇ ਨਾਲ ਤੁਹਾਨੂੰ ਕਰਵਾ ਰਿਹਾ ਇਹ, ਅਤੇ ਤੁਹਾਡੀ ਸਕਿੱਲ ਦਾ ਕੰਮ ਹੈਗਾ ਕਿ ਤੁਸੀਂ ਇਹਨੂੰ ਕਿੰਨਾ ਕੁ ਐਕਸੈਪਟ ਕਰ ਸਕਦੇ ਹੋ, ਕਿੰਨਾ ਕੁ ਤੁਸੀਂ ਇਹ 'ਤੇ ਜ਼ੋਰ ਲਾ ਸਕਦੇ ਹੋ। ਠੀਕ ਹੈ ਜੀ। ਪਰ ਜਿਵੇਂ ਤੁਹਾਨੂੰ ਪਤਾ ਕਿ ਜਿਹੜੇ ਵੀ ਪੇਪਰ ਅੱਜ ਤੱਕ ਹੋਏ ਆ, ਚਾਹੇ ਹੁਣ ਹੋਇਆ ਪੰਜਾਬ ਪੁਲਿਸ ਦੇ, ਕੋਈ ਬੱਚਾ ਕਹਿੰਦੇ ਕਿ ਮੇਰੇ ਕਰੰਟ ਅਫੇਅਰ ਕਰਵਾਏ ਹੋਏ 'ਚੋਂ ਬਾਹਰ ਆਏ ਹੈਗੇ। ਠੀਕ ਹੈ, ਤਾਂ ਹੁਣੇ ਤੋਂ ਪੜ੍ਹ ਲਓਗੇ, ਡਿਟੇਲ 'ਚ ਪੜ੍ਹ ਲਓਗੇ, ਮੌਕੇ 'ਤੇ ਤੁਸੀਂ ਕਹਿੰਦੇ ਸਰ ਜੀ ਇੰਪੋਰਟੈਂਟ ਚੀਜ਼ਾਂ ਕਰਵਾ ਦਿਓ, ਤਾਂ ਇੰਪੋਰਟੈਂਟ ਚੀਜ਼ਾਂ ਜਿਹੀਆਂ ਕੁਛ ਨਹੀਂ ਹੁੰਦੀਆਂ। ਇੰਪੋਰਟੈਂਟ ਚੀਜ਼ਾਂ ਉਹ ਹੁੰਦੀਆਂ ਐਕਸਪੈਕਟਡ ਪ੍ਰਸ਼ਨ ਹੁੰਦੇ, ਐਕਸਪੈਕਟਡ ਜਿਹੜੇ ਜ਼ਿਆਦਾ ਐਕਸਪੈਕਟਡ ਹੁੰਦੇ, ਜਿਹੜੇ ਮੈਨੂੰ ਲੱਗਦਾ ਕਿ ਜ਼ਿਆਦਾ ਆਉਣ ਦੇ ਚਾਂਸ ਹੁੰਦੇ ਆ। ਜੇ ਤੁਸੀਂ ਹੁਣ ਕਰ ਲਓਗੇ, ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਚੰਗੀਆਂ ਲੱਗਣਗੀਆਂ ਪੜ੍ਹਨ ਦੇ ਵਿੱਚ ਵੀ, ਤੁਹਾਡੇ ਕੋਲ ਟਾਈਮ ਵੀ ਹੈਗਾ ਹੁਣ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ 'ਤੇ। ਕਹਿੰਦੇ ਜੀ ਹੱਲਾ ਟੋਮਸਡੋਟਰ, ਠੀਕ ਹੈ ਜੀ, ਇਹਨੂੰ ਕਹਿੰਦੇ ਕੋਈ ਕਿਹੜੇ ਯੂਰਪੀਅਨ ਦੇਸ਼ ਦਾ ਕੀ ਕਰਿਆ ਗਿਆ, ਪ੍ਰੈਜ਼ੀਡੈਂਟ ਇਲੈਕਟ ਕੀਤਾ ਗਿਆ ਹੈਗਾ। ਅਤੇ ਇਹ ਆਪਣੇ ਵਾਸਤੇ ਤਾਂ ਜ਼ਰੂਰੀ ਹੈ ਰਾਜੇ, ਜਿਹੜਾ ਇਹ ਦੇਸ਼ ਹੈ ਨਾ, ਇਹ ਕਾਫੀ ਚਰਚਾ 'ਚ ਰਹਿੰਦਾ ਹੈਗਾ, ਆਈਸਲੈਂਡ, ਕਿਉਂਕਿ ਇਹਦਾ ਰਿਕਾਰਡ ਬਹੁਤ ਵਧੀਆ ਹੈਗਾ।
ਇਸ ਤੋਂ ਬਾਅਦ ਚੱਲਦੇ ਹਾਂ ਆਪਾਂ AI। AI ਦਾ ਹੈਗਾ ਆਰਟੀਫਿਸ਼ਲ ਇੰਟੈਲੀਜੈਂਸ। ਜਿਵੇਂ ਆਪਣੇ ਰੋਬੋਟ ਹੁੰਦੇ ਹੈਗੇ, ਰੋਬੋਟ ਹੋ ਗਿਆ, ਕਾਫੀ ਚੀਜ਼ਾਂ ਹੋ ਗਈਆਂ, ਇਹ ਆਪਣੀਆਂ AI 'ਤੇ ਕੰਮ ਕਰਦੇ ਆ। ਕੰਪਿਊਟਰ ਦੀ ਪੰਜਵੀਂ ਜਨਰੇਸ਼ਨ ਚੱਲ ਰਹੀ ਹੈ AI ਦੀ, ਠੀਕ ਹੈ ਜੀ। ਕਹਿੰਦੇ ਜਿਹੜਾ AI ਹੈਗਾ, ਇਹਦੇ ਵਾਸਤੇ ਕਹਿੰਦਾ ਕਿ ਗੁੱਡ ਗਲੋਬਲ ਸਮਿਟ ਕੀਤੀ ਹੈ 2024 ਦੀ ਆਪਾਂ। ਇਹ ਸਮਿਟ ਕਿਹੜੇ ਦੇਸ਼ ਦੇ ਵਿੱਚ ਆਯੋਜਨ ਕੀਤੀ ਗਈ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਆਯੋਜਨ ਕੀਤੀ ਗਈ ਹੈ ਜੀ ਜਨੇਵਾ, ਆਪਣੇ ਸਵਿਟਜ਼ਰਲੈਂਡ ਦੇ ਵਿੱਚ। ਠੀਕ ਹੈ ਜੀ, ਸਵਿਟਜ਼ਰਲੈਂਡ ਦੇ ਵਿੱਚ ਇਹ ਆਯੋਜਨ ਕੀਤੀ ਗਈ ਹੈ। ਚਲੋ ਜੀ, ਕਹਿੰਦੇ ਜਿਹੜੀ ਵਿਸ਼ਵ ਐਥਲੈਟਿਕ ਨੇ ਵਿਸ਼ਵ ਐਥਲੈਟਿਕ ਅਲਟੀਮੇਟ ਚੈਂਪੀਅਨਸ਼ਿਪ ਦੀ ਘੋਸ਼ਣਾ ਕੀਤੀ ਹੈ। ਕਿਹੜੀ ਜੀ? ਵਰਲਡ ਐਥਲੈਟਿਕ ਅਲਟੀਮੇਟ ਚੈਂਪੀਅਨਸ਼ਿਪ ਦੀ ਘੋਸ਼ਣਾ ਕੀਤੀ ਹੈ ਵਰਲਡ ਐਥਲੈਟਿਕ ਨੇ। ਇਹ ਕਹਿੰਦੇ ਇਹਦਾ ਜਿਹੜਾ ਪਹਿਲਾ ਐਡੀਸ਼ਨ ਹੋ ਰਹੀ ਹੈ, ਪਹਿਲੀ ਵਾਰ ਹੋ ਰਹੀ ਹੈ ਇਹ, ਠੀਕ ਹੈ ਜੀ। ਕਹਿੰਦੇ ਨਹੀਂ, ਪਹਿਲੇ ਸੰਸਕਰਨ ਦੀ ਮੇਜ਼ਬਾਨੀ ਕਿਹੜਾ ਦੇਸ਼ ਕਰੇਗਾ? ਪਹਿਲਾ ਸੰਸਕਰਨ ਹੋ ਰਿਹਾ ਇਹਦੀ ਮੇਜ਼ਬਾਨੀ 2026 ਦੇ ਵਿੱਚ ਇਹ ਹੋਣੀ ਹੈ, ਪਹਿਲਾ ਸੰਸਕਰਨ ਹੋਣਾ, ਇਹਦੀ ਮੇਜ਼ਬਾਨੀ ਕਿਹੜਾ ਦੇਸ਼ ਕਰੂਗਾ, ਇਹ ਪੁੱਛ ਰਹੇ ਨੇ। ਤਾਂ ਇਹ ਪਹਿਲੀ ਵਾਰ ਹੋ ਰਹੀ ਹੈ। ਜਿਹੜੀ ਚੀਜ਼ ਆਪਣੇ ਵਾਸਤੇ ਇੰਪੋਰਟੈਂਟ ਹੁੰਦੀ ਹੈ, ਹੰਗਰੀ। ਹੰਗਰੀ ਰਾਜਧਾਨੀ ਹੈਗੀ ਬੁੱਧਾਪੈਸਟ, ਠੀਕ ਹੈ ਜੀ, ਬੁੱਧਾਪੈਸਟ ਇਹਦੀ ਰਾਜਧਾਨੀ ਹੈ। ਕਹਿੰਦੇ ਜੀ ਜਿਹੜਾ ਆਪਣਾ UNO ਹੈ, ਯੂਨਾਈਟਿਡ ਨੈਸ਼ਨਲ ਹੈਗਾ, ਉਹਨੇ ਕਹਿੰਦੇ ਭਾਰਤ ਦੀ ਪਹਿਲੀ ਮਹਿਲਾ ਰਾਜਦੂਤ ਕਿਸ ਨੂੰ ਅਪੁਆਇੰਟ ਕੀਤਾ ਗਾ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਇਹ। ਕੀਤਾ ਜੀ ਇਹਨਾਂ ਨੇ, ਇਹੀ ਹੈ ਨਾ, ਹਾਂ, ਰੁਚਿਰਾ ਕੰਬੋਜ ਨੂੰ ਕੀਤਾ, ਰੁਚਿਰਾ ਕੰਬੋਜ ਨੂੰ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਜਿਹੜੀ ਆਹ ਲਿਸਟ ਆਈ ਹੈ, ਹੁਰਨ ਇੰਡੀਆ ਆਰਟ ਲਿਸਟ ਆਈ ਹੈ 2024 ਦੀ, ਇਹਦੇ ਵਿੱਚ, ਠੀਕ ਹੈ ਜੀ, ਹੇਠ ਲਿਖਿਆਂ ਚੋਂ ਪਹਿਲੇ ਸਥਾਨ 'ਤੇ ਕੌਣ ਆ? ਠੀਕ ਹੈ ਜੀ, ਇਹਦੇ ਵਿੱਚੋਂ ਪਹਿਲੇ ਸਥਾਨ 'ਤੇ ਕੌਣ ਆ? ਅਨੀਸ਼ ਕਪੂਰ। ਅਨਿਲ ਕਪੂਰ ਨਹੀਂ, ਅਨੀਸ਼ ਕਪੂਰ ਹੀ ਹੈ ਇਹ, ਠੀਕ ਹੈ ਜੀ। ਕਹਿੰਦੇ ਜੀ ਵਰਲਡ ਮਿਲਕ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ ਹੈਗਾ? 31 ਮਈ ਨੂੰ, 31 ਮਈ ਨੂੰ ਮਨਾਇਆ ਜਾਂਦਾ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਡੇ ਹੈ ਇਹ, ਤੁਹਾਡੇ ਤੋਂ ਪੁੱਛਿਆ ਜਾਊਗਾ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਇੱਕ ਮਿਸ਼ਨ ਹੈਗਾ, ਕਿਹੜਾ ਮਿਸ਼ਨ? Earth care mission launch ਕੀਤਾ ਗਿਆ ਹੈਗਾ। ਇਹ ਦੋ ਦੇਸ਼ਾਂ ਦੀਆਂ ਸਪੇਸ ਏਜੰਸੀਆਂ ਨੇ ਮਿਲ ਕੇ ਇਹ ਜਿਹੜਾ ਮਿਸ਼ਨ ਹੈ ਇਹ ਲਾਂਚ ਕੀਤਾ ਗਾ। ਤਾਂ ਦੋ ਏਜੰਸੀਆਂ ਕਿਹੜੀਆਂ? ਇੱਕ ਤਾਂ ਹੈਗੀ ਹੈ ਨਾਸਾ, ਇੱਕ ਹੈਗੀ ਹੈ ਜੈਕਸਾ, ਠੀਕ ਹੈ ਜੀ। ਨਹੀਂ ਨਹੀਂ, ਸੌਰੀ, ਇਹ ਨਹੀਂ ਹੈਗੀ, ਸੌਰੀ, ਅੱਜ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ, ਇਹ ਨਹੀਂ ਹੈਗੀ, ਸੌਰੀ ਰਾਜੇ। ਇੱਕ ਤਾਂ ਜਾਪਾਨ ਹੈ, ਇੱਕ ਯੂਰਪ ਦੀ ਹੈ, ESA Europe ਦੀ ਹੈ ਅਤੇ ਜੈਕਸਾ ਜਾਪਾਨ ਦੀ ਹੈ। ਇਹਨਾਂ ਦੋਨਾਂ ਨੇ ਮਿਲ ਕੇ ਰਾਜੇ ਅਰਥ ਕੇਅਰ ਮਿਸ਼ਨ ਹੈ ਜਿਹੜਾ ਇਹ ਲਾਂਚ ਕੀਤਾ ਗਾ। ਇਸ ਤੋਂ ਬਾਅਦ ਫਿੱਕੀ। ਫਿੱਕੀ ਇੱਕ ਆਰਗੇਨਾਈਜੇਸ਼ਨ ਹੈ ਰਾਜੇ, ਠੀਕ ਹੈ ਜੀ। ਇਹਨਾਂ ਨੇ ਕੀ ਕੀਤੀ ਹੈ? ਇੱਕ ਸਮਿਟ ਕੀਤੀ ਹੈ, Cold chain and logistics summit। ਇਹਦਾ ਆਯੋਜਨ ਕਿਸ ਸਥਾਨ 'ਤੇ ਕੀਤਾ ਗਿਆ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਕੀਤਾ ਗਿਆ ਜੀ ਨਿਊ ਦਿੱਲੀ ਦੇ ਵਿੱਚ ਫਿੱਕੀ ਵੱਲੋਂ, ਠੀਕ ਹੈ ਜੀ। ਅਤੇ ਫਿੱਕੀ ਦਾ ਫਾਊਂਡਰ ਕੌਣ ਹੈਗਾ? ਫਾਊਂਡਰ ਹੈਗਾ ਰਾਜੇ ਗਿਆਨ ਸ਼ਾਮ ਦਾਸ ਬਿਰਲਾ ਐਂਡ ਪਰਸ਼ੋਤਮ ਟੱਕਾ, ਇਸ ਤੋਂ ਬਾਅਦ ਕਹਿੰਦੇ ਜੀ ਇੱਕ ਮਿਜ਼ਾਈਲ ਹੈਗੀ, ਮਿਜ਼ਾਈਲ ਵੀ ਨਹੀਂ ਕਹਿ ਸਕਦੇ, ਪੁੱਛ ਰਹੇ ਨੇ ਆਪਾਂ ਤੋਂ, ਕਹਿੰਦੇ K9 Vajra, ਇਹ ਖਬਰਾਂ ਦੇ ਵਿੱਚ ਸੀਗੀ, ਕੀ ਚੀਜ਼ ਹੈ? ਤਾਂ ਰਾਜੇ ਇਹ ਇੱਕ ਸੈਲਫ ਪ੍ਰੋਪੈਲਡ ਆਰਟੀਕਲ ਸਿਸਟਮ ਹੈਗਾ। ਹੁਣ ਬੱਚੇ ਕਹਿਣਗੇ ਜੀ ਇਹ ਕੀ ਹੁੰਦਾ? ਤਾਂ ਇਹ ਰਾਜੇ ਇੱਕ ਕੀ ਹੈਗਾ? ਸਵੈ ਚਾਲਿਤ ਤੋਪਖਾਨਾ ਹੈਗਾ। ਇਹ ਜਦੋਂ ਉਹਨੂੰ ਖਤਰਾ ਹੋਊਗਾ ਨਾ, ਐਕਟੀਵੇਟ ਕਰ ਦਿੱਤਾ ਜਾਊਗਾ, AI 'ਤੇ ਕੰਮ ਕਰੂਗਾ, ਆਪਣੇ ਆਪ ਹੀ ਜਿਹੜੇ ਦੁਸ਼ਮਣ ਦੇ ਜਹਾਜ਼ ਹੋਣਗੇ ਉਹਨੂੰ ਉਡਾ ਉਡੂ ਲਿਆ ਕਰੂਗਾ। ਠੀਕ ਹੈ ਜੀ। ਇਸ ਤੋਂ ਬਾਅਦ ਆਪਣਾ ਚੱਲਦੇ ਹਾਂ ਅਗਲੇ 'ਤੇ। ਕਹਿੰਦੇ ਜੀ ਇੱਕ ਫਾਈਨੈਂਸ਼ੀਅਲ ਗਰੁੱਪ ਹੈਗਾ, ਇੱਕ ਫਾਈਨੈਂਸ਼ੀਅਲ ਗਰੁੱਪ ਹੈਗਾ, ਕਿਹੜਾ ਜੀ? ਆਹ ਵਾਲਾ ਮਥੂਟ ਪਾਪਚਨ ਗਰੁੱਪ, ਜਾਂ ਇਹਨੂੰ ਆਪਾਂ ਮਥੂਟ ਬਲੂ ਕਹਿ ਦਿੰਦੇ ਹਾਂ। ਇਹਦਾ ਬ੍ਰਾਂਡ ਐਮਬੈਸਡਰ ਲਾਇਆ ਗਿਆ ਹੁਣ ਇੱਕ ਨੂੰ, ਅਤੇ ਕਿਹਨੂੰ ਇਹਦਾ ਬ੍ਰਾਂਡ ਐਮਬੈਸਡਰ ਲਾਇਆ ਗਿਆ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਠੀਕ ਹੈ ਜੀ। ਤਾਂ ਇਹਦਾ ਬ੍ਰਾਂਡ ਐਮਬੈਸਡਰ ਲਗਾਇਆ ਗਿਆ ਹੈਗਾ ਸ਼ਾਹਰੁਖ ਖਾਨ ਨੂੰ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਅਗਲੇ 'ਤੇ ਚੱਲਦੇ ਹਾਂ। ਕਹਿੰਦੇ ਜਿਹੜੀ ਜੀ WHO ਹੈ ਸੰਸਥਾ ਇੱਕ, WHO ਨਹੀਂ ਸੋਰੀ, WOAH, ਜਿਹਨੂੰ ਆਪਾਂ ਕਹਿੰਦੇ World Organisation of Animal Health, ਇਹਨਾਂ ਨੇ ਆਪਦਾ ਨਵਾਂ DG ਲਾਇਆ, ਐਨੀਮਲਾਂ ਵਾਸਤੇ ਬਣਾਈ ਗਈ ਸੀ ਇਹ। ਠੀਕ ਹੈ ਜੀ। ਤਾਂ ਕਹਿੰਦੇ ਜਿਹੜਾ ਇਹਨਾਂ ਨੇ ਆਪਦਾ ਇਹ ਲਾਇਆ ਹੈਗਾ, ਇਹ ਕਿਹਨੂੰ ਲਾਇਆ ਹੈਗਾ? ਤਾਂ ਇਹ ਲਾਇਆ ਭਾਈ ਸਾਹਿਬ ਇਹਨਾਂ ਨੇ ਆਪਣੇ ਏ ਨੰਬਰ ਆਪਸ਼ਨ ਇਮਿਊਲੇ ਸੁਬਰੇਨ ਨੂੰ। ਆਹ ਪ੍ਰਸ਼ਨ ਬਹੁਤ ਵਾਰੀ ਰਿਪੀਟ ਹੋ ਚੁੱਕਿਆ ਹੈਗਾ। ਕਹਿੰਦੇ ਦੁਨੀਆ ਦਾ ਕਿਹੜਾ ਦੇਸ਼ ਹੈਗਾ ਜਿਹਨੇ ਇੱਕ ਲੱਕੜ ਦਾ ਬਣਿਆ ਹੋਇਆ ਸੈਟਾਲਾਈਟ ਬਣਾਇਆ ਹੈਗਾ, ਜਿਹਦਾ ਨਾਮ ਹੈਗਾ ਲਿਗਨੋਸੈਟ? ਪੁੱਛਿਆ ਜਾਊਗਾ, ਨਾਮ ਵੀ ਪੁੱਛਿਆ ਜਾ ਸਕਦਾ ਹੈਗਾ। ਤਾਂ ਕਿਹਨੇ ਬਣਾਇਆ ਜੀ? ਜਾਪਾਨ ਨੇ ਬਣਾਇਆ ਹੈਗਾ। ਇਹ ਪ੍ਰਸ਼ਨ ਵੀ ਬਹੁਤ ਵਾਰੀ ਆ ਰਿਹਾ ਪੇਪਰ, ਕਾਫੀ ਟਾਈਮ ਦਾ ਆ ਰਿਹਾ ਇਹ। ਜਦੋਂ ਬਣ ਰਿਹਾ ਸੀ ਉਦੋਂ ਦਾ ਪ੍ਰਸ਼ਨ ਵੀ ਆ ਰਿਹਾ, ਹੁਣ ਬਣ ਚੁੱਕਿਆ, ਹੁਣ ਵੀ ਪ੍ਰਸ਼ਨ ਇਹਦਾ ਆ ਰਿਹਾ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਆਪਾਂ ਨੂੰ, ਕਹਿੰਦੇ ਜੀ ਨੈਲਸਨ ਮੰਡੇਲਾ ਪੁਰਸਕਾਰ ਹੈ ਜਿਹੜਾ, ਇਹ WHO ਵੱਲੋਂ ਦਿੱਤਾ ਜਾ ਰਿਹਾ ਹੈਗਾ, ਇਹਨੂੰ ਕਿਹਦੇ ਨਾਲ ਸਨਮਾਨਿਤ ਕੀਤਾ ਗਿਆ? ਇਹਨੂੰ ਸਨਮਾਨਿਤ ਕੀਤਾ ਗਿਆ ਜੀ NIMHANS। ਇਹ ਕੀ ਹੈ ਰਾਜੇ? ਇਹ ਇੱਕ ਨਿਊਰੋਲੋਜੀਕਲ ਸੰਸਥਾ ਹੈਗੀ, ਠੀਕ ਹੈ ਜੀ, ਜਿਹਦੀ ਦਿਮਾਗ ਨਾਲ ਰਿਲੇਟਡ ਕੰਮ ਕਰਦੀ ਹੈ। ਠੀਕ ਹੈ ਜੀ। ਉਹਨਾਂ ਨੂੰ ਇਹਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ ਇੱਕ ਆਰਟਿਸਟ ਹੈਗਾ, ਠੀਕ ਹੈ ਜੀ, ਆਰਟਿਸਟ ਹੈ ਅਤੇ ਇਹਨੂੰ ਪਦਮਾ ਸ਼੍ਰੀ ਮਿਲ ਚੁੱਕਿਆ, ਕਿਹੜਾ ਹੈਗਾ? ਮੁਗੁਨੀ ਚਰਨ। ਕਹਿੰਦੇ ਇਹਦੀ ਹੁਣੇ ਹੁਣੇ ਡੈਥ ਹੋ ਗਈ। ਇਹ ਕਿਹੜੀ ਚੀਜ਼ ਨਾਲ ਸੰਬੰਧਿਤ ਸੀ ਰਾਜੇ? ਕਠਪੁਤਲੀਆਂ ਦੇ ਨਾਚ ਨਾਲ ਸੰਬੰਧਿਤ ਸੀਗਾ, ਕਠਪੁਤਲੀਆਂ ਦੇ ਨਾਚ ਨਾਲ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਜਿਹੜੀ ਬਾਕਸਿੰਗ ਫੈਡਰੇਸ਼ਨ ਹੈ ਇੰਡੀਆ, ਠੀਕ ਹੈ ਜੀ, ਕਹਿੰਦੇ ਭਾਰਤੀ ਮੁੱਕੇਬਾਜ਼ ਫੈਡਰੇਸ਼ਨ ਨੇ ਵਿਸ਼ਵ ਮੁੱਕੇਬਾਜ਼ੀ ਦੀ ਮੈਂਬਰਸ਼ਿਪ ਲੈ ਲਈ। ਅਤੇ ਕਹਿੰਦੇ ਜਿਹੜਾ ਇਹ ਆਪਣਾ ਗਾ ਵਰਲਡ ਬਾਕਸਿੰਗ ਹੈਗੀ, ਇਹਦਾ ਹੈੱਡਕੁਆਟਰ ਕਿੱਥੇ ਹੈ? ਵਰਲਡ ਬਾਕਸਿੰਗ ਦਾ ਹੈੱਡਕੁਆਟਰ ਇਹਨਾਂ ਦੇ ਵਿੱਚੋਂ ਕਿਹੜੀ ਜਗ੍ਹਾ 'ਤੇ ਹੈ? ਇਹ ਹੈਗਾ ਜੀ ਸਵਿਟਜ਼ਰਲੈਂਡ ਦੇ ਵਿੱਚ। ਠੀਕ ਹੈ ਜੀ।
ਕਹਿੰਦੇ ਜੀ ਕਿਸ ਸੰਸਥਾ ਨੇ, ਠੀਕ ਹੈ ਜੀ, Hooking the next generation: how the tobacco industry capture young customer। ਠੀਕ ਹੈ ਜੀ, ਕਹਿੰਦੇ ਹੁਕਿੰਗ ਦਾ ਨੈਕਸਟ ਜਨਰੇਸ਼ਨ ਨੇ ਕਿਵੇਂ ਤੰਬਾਕੂ ਉਦਯੋਗ ਨੌਜਵਾਨ ਗਾਹਾਂ ਨੂੰ ਕੈਪਚਰ ਕਰਦਾ ਹੈ, ਕਿਵੇਂ ਉਹਨਾਂ ਨੂੰ ਨੇੜੇ ਲੈ ਕੇ ਆਉਂਦਾ, ਕਿਵੇਂ ਉਹਨਾਂ ਨੂੰ ਇਹਦੀ ਆਦਤ ਪਾਉਂਦਾ ਗਾ, ਉਹਦੇ ਪ੍ਰਤੀ ਇੱਕ ਰਿਪੋਰਟ ਜਾਰੀ ਕੀਤੀ ਹੈ। ਤਾਂ ਇਹ ਰਿਪੋਰਟ ਇਹਨਾਂ ਦੇ ਵਿੱਚੋਂ ਕਿਹੜੀ ਸੰਸਥਾ ਨੇ ਜਾਰੀ ਕੀਤੀ ਹੈ? ਇਹ ਕੀਤੀ ਹੈ ਰਾਜੇ WHO ਨੇ, World Health Organization, Geneva, Switzerland headquarter। ਠੀਕ ਹੈ ਜੀ। ਕਹਿੰਦੇ ਜਿਹੜਾ ਇਸ ਵਾਰ T20 world cup ਹੋਇਆ, ਇਹਦੇ ਬਾਰੇ ਮੈਂ ਰਾਜੇ ਕਲਾਸ ਤੁਹਾਡੀ ਪਾ ਚੁੱਕਿਆ ਗਾ। ਠੀਕ ਹੈ ਜੀ। ਅਤੇ ਉਹਦੇ 'ਚ ਕਹਿੰਦੇ ਕਿੰਨਵਾਂ ਐਡੀਸ਼ਨ ਹੋਇਆ ਇਸ ਵਾਰ? ਇਸ ਵਾਰ ਨੌਵਾਂ ਐਡੀਸ਼ਨ ਹੋਇਆ ਗਾ। ਠੀਕ ਹੈ ਜੀ, ਨੌਵਾਂ ਐਡੀਸ਼ਨ ਹੋਇਆ ਇਸ ਵਾਰ। ਕਹਿੰਦੇ ਜੀ ਇੱਕ ਟਾਈਮ 100 ਹੈ ਜਿਹੜੀ ਇੱਕ ਟਾਈਮ ਕੰਪਨੀ ਹੈ ਇੱਕ ਰਾਜੇ, ਕਿਹੜੀ ਸੌਰੀ ਕਿਹੜੀ ਕੰਪਨੀ ਹੈ ਕਹਿੰਦੇ ਜਿਹਨੇ ਇੰਡੀਆ ਦੇ ਵਿੱਚ ਟਾਈਮ 100 ਮੋਸਟ ਇਨਫੋ ਪ੍ਰਭਾਵਸ਼ਾਲੀ ਕੰਪਨੀਆਂ ਦੀ 2024 ਦੀ ਲਿਸਟ ਜਾਰੀ ਕੀਤੀ ਹੈ। ਠੀਕ ਹੈ ਜੀ, ਤਾਂ ਕਿਹਨੇ ਜਾਰੀ ਕੀਤੀ ਹੈ ਬਾਈ ਸਾਹਿਬ? ਅੱਛਾ, ਸੌਰੀ ਯਾਰ, ਅੱਜ ਨਾ ਮੈਂ ਲੈਕਚਰ ਨਾ ਰਾਜੇ ਤਿੰਨ ਚਾਰ ਬਣਾਤੇ ਲਗਾਤਾਰ, ਉਹਦੇ ਕਰਕੇ ਦਿਮਾਗ ਅਪਸੈਟ ਜਿਹਾ ਹੋ ਜਾਂਦਾ। ਇਹ ਐਂ ਕਹਿ ਰਹੇ ਨੇ ਕਿ ਜਿਹੜੀ ਆ ਟਾਈਮ 100 ਹੈਗੀ, ਇਹਦੇ ਵਿੱਚ ਮੋਸਟ ਪ੍ਰਭਾਵਸ਼ਾਲੀ ਕੰਪਨੀਆਂ ਜਿਹੜੀਆਂ ਉਹਨਾਂ ਦੀ ਚੋਣ ਕੀਤੀ ਗਈ ਹੈਗੀ। ਭਾਰਤ ਦੀਆਂ ਇਹਦੇ 'ਚ ਕਿੰਨੀਆਂ ਕੰਪਨੀਆਂ ਹੈਗੀਆਂ, ਉਹਦੇ ਬਾਰੇ ਗੱਲ ਕਰ ਰਹੇ ਨੇ। ਭਾਰਤ ਦੀਆਂ ਆਪਣੇ ਤਿੰਨ ਕੰਪਨੀਆਂ ਜਿਹਦੇ ਵਿੱਚ ਰਿਲਾਇੰਸ, ਟਾਟਾ, ਸੀਰਮ ਇੰਸਟੀਚਿਊਟ, ਆਲ। ਇਹਨਾਂ ਵਿੱਚੋਂ ਮੈਕਸੀਕੋ ਦੀ ਰਾਜਧਾਨੀ ਪਤਾ ਤੁਹਾਨੂੰ ਕੀ ਹੈਗੀ? ਕਿ ਵੀ ਤੁਹਾਨੂੰ ਮੈਕਸੀਕੋ ਦੀ ਰਾਜਧਾਨੀ ਪੁੱਛਣਾ, ਮੈਕਸੀਕੋ ਦੀ ਰਾਜਧਾਨੀ ਹੈਗੀ ਹੈ ਮੈਕਸੀਕੋ ਸਿਟੀ, ਦੋਨਾਂ ਦਾ ਸੇਮ ਨਾਮ ਹੀ ਹੈਗਾ। ਠੀਕ ਹੈ ਜੀ। ਮੈਕਸੀਕੋ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਬਣੀ ਹੈ, ਤਾਂ ਕਰਕੇ ਪ੍ਰਸ਼ਨ ਇੰਪੋਰਟੈਂਟ ਆ। ਪਹਿਲੀ ਜਿੱਥੇ ਵੀ ਸ਼ਬਦ ਮਿਲ ਗਿਆ। ਇਹ ਬਣੀ ਹੈ ਜੀ ਆਪਣੀ ਕਲੌਡੀਆ ਸ਼ੀਨਬਾਮ। ਇਸ ਤੋਂ ਬਾਅਦ ਕਹਿੰਦੇ ਜਿਹੜਾ ਜੀ ਆਪਣਾ Indira Gandhi Centre of Atomic Research ਹੈਗਾ, ਇਹਦਾ ਨਵਾਂ ਡਾਇਰੈਕਟਰ ਕਿਹਨੂੰ ਲਾਤਾ? ਇਹਦਾ ਨਵਾਂ ਡਾਇਰੈਕਟਰ ਲਾਤਾ ਜੀ ਚੰਦਰ ਸ਼ੇਖਰ ਗੌਰੀਨਾਥ ਕਰਹਾਟਕਰ। ਇਸ ਤੋਂ ਬਾਅਦ ਕਹਿੰਦੇ ਜੀ ਜਿਹੜੀਆਂ ਐਤਕੀ ਵੋਟਾਂ ਪਾਈਆਂ ਗਈਆਂ, 17ਵੀਂ ਲੋਕ ਸਭਾ ਚੋਣਾਂ ਹੋਈਆਂ ਕਿ 18ਵੀਆਂ ਹੋਈਆਂ, ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਮੈਨੂੰ। ਠੀਕ ਹੈ ਜੀ। ਇਹਦੇ ਅਨੁਸਾਰ ਕਹਿੰਦੇ ਲੋਕ ਸਭਾ ਦੇ ਵਿੱਚ ਔਰਤਾਂ ਨੇ ਕਿੰਨੀਆਂ ਕਿੰਨੀਆਂ ਔਰਤਾਂ ਨੇ ਵੋਟਾਂ ਪਾਈਆਂ ਗਈਆਂ ਇਸ ਵਾਰ? ਔਰਤਾਂ ਦੀ ਗੱਲ ਕਰਦੇ ਹਾਂ ਤਾਂ ਇਹ ਵੋਟਾਂ ਪਾਈਆਂ ਜੀ 31.2 ਕਰੋੜ ਨੇ। ਅਤੇ ਸਭ ਤੋਂ ਵੱਧ ਵੋਟਾਂ ਕਿਹੜੀ ਸਟੇਟ ਨੇ ਪਾਈਆਂ ਜੇਕਰ ਪੁੱਛ ਲੈਣ? ਅਸਾਮ ਨੇ। ਸਭ ਤੋਂ ਘੱਟ ਵੋਟਾਂ ਕਿਹੜੀ ਸਟੇਟ ਨੇ ਪਾਈਆਂ? ਬਿਹਾਰ ਨੇ। ਠੀਕ ਹੈ ਜੀ, ਅੰਕੜਿਆਂ ਦੇ ਹਿਸਾਬ 'ਤੇ ਗੱਲ ਕਰ ਰਹੇ ਹਾਂ ਆਪਾਂ। ਠੀਕ ਹੈ ਜੀ, ਚਲੋ। ਕਹਿੰਦੇ ਬੰਬੇ ਹਾਈ ਕੋਰਟ ਨੇ, ਠੀਕ ਹੈ ਜੀ, ਬੰਬੇ ਹਾਈ ਕੋਰਟ ਨੇ ਹੁਕਮ ਤੇ ਲਿਵਿੰਗ will ਲਾਗੂ ਕਰਨ ਵਾਲਾ ਦੇਸ਼ ਦਾ ਪਹਿਲਾ ਰਾਜ ਕਿਹੜਾ ਗਾ? ਲਿਵਿੰਗ will ਲਾਗੂ ਕਰਨ ਵਾਲਾ ਦੇਸ਼ ਦਾ ਪਹਿਲਾ ਰਾਜ ਕਿਹੜਾ? ਬੰਬੇ ਹਾਈ ਕੋਰਟ ਨੇ ਹੁਕਮ ਦਿੱਤੇ ਆ। ਦੱਸੋ ਜੀ ਇਹਨਾਂ ਦੇ ਵਿੱਚੋਂ ਕਿਹੜਾ ਹੋਊਗਾ? ਇਹਨਾਂ ਦੇ ਵਿੱਚ ਆਪਸ਼ਨ ਤੁਹਾਡੇ ਸਾਹਮਣੇ ਹੈ, ਗੋਆ। ਠੀਕ ਹੈ ਜੀ। ਬਾਈਸਾਈਕਲ ਡੇ ਕਹਿੰਦੇ ਹੁੰਦੇ ਸਾਈਕਲ ਵਾਲਾ ਦਿਵਸ ਹੁੰਦਾ, ਵਿਸ਼ਵ ਸਾਈਕਲ ਦਿਵਸ ਆ ਜਿਹੜਾ, ਇਹ ਹਰ ਸਾਲ 3 ਜੂਨ ਨੂੰ ਮਨਾਇਆ ਜਾਂਦਾ ਹੈਗਾ। ਠੀਕ ਹੈ ਜੀ। ਅਤੇ ਸੰਯੁਕਤ ਰਾਸ਼ਟਰ ਮਹਾਸਭਾ ਨੇ ਕਿਸ ਸਾਲ 3 ਜੂਨ ਨੂੰ ਇਹ ਦਿਨ ਮਨਾਉਣ ਦੀ ਘੋਸ਼ਣਾ ਕੀਤੀ ਜਾਂ ਪਹਿਲੀ ਵਾਰ ਕਦੋਂ ਘੋਸ਼ਿਤ ਕਰੀ ਗਈ ਸੀ ਗੱਲ? 2018 ਦੇ ਵਿੱਚ।
ਕਹਿੰਦੇ ਜਿਹੜਾ ਯੂਫਾ ਦਾ ਮੈਚ ਹੋਇਆ, ਚੈਂਪੀਅਨ ਲੀਗ ਟਰੋਫੀ 2024 ਦੀ ਹੋਈ ਹੈ, ਇਹ ਕਿਹਨੇ ਜਿੱਤੀ ਹੈ ਜੀ? ਇਹ ਜਿੱਤੀ ਜੀ ਰੀਅਲ ਮੈਡਰਿਡ ਨੇ। ਕਿਹਨੇ ਜਿੱਤੀ ਹੈ ਜੀ ਇਹ? ਰੀਅਲ ਮੈਡਰਿਡ ਨੇ। ਇਹ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ ਪੱਕਾ ਆਊਗਾ ਕਿਸੇ ਨਾ ਕਿਸੇ ਦੇ ਵਿੱਚ ਵੀ। ਇਸ ਤੋਂ ਬਾਅਦ ਕਹਿੰਦੇ ਅੰਕੜਿਆਂ ਦੇ ਅਨੁਸਾਰ ਜਿਹੜੀ ਹੁਣ ਇੱਕ ਰਿਪੋਰਟ ਰਿਲੀਜ਼ ਕੀਤੀ ਗਈ ਹੈ, ਉਹਦੇ ਅਨੁਸਾਰ ਕਿਹੜੇ ਦੇਸ਼ ਦੇ ਵਿੱਚ India has received highest FDI from which country 2023 ਤੇ 24 ਦੇ ਵਿੱਚ? ਕਹਿੰਦੇ ਅੰਕੜਿਆਂ ਦੇ ਅਨੁਸਾਰ ਭਾਰਤ ਨੇ 2023-24 ਵਿੱਚ ਕਿਸ ਦੇਸ਼ ਤੋਂ ਸਭ ਤੋਂ ਵੱਧ FDI ਪ੍ਰਾਪਤ ਕੀਤੀ ਹੈ? ਕਿਹੜੇ ਦੇਸ਼ ਤੋਂ ਬਈ FDI ਪ੍ਰਾਪਤ ਕੀਤੀ ਹੈ? FDI full form ਹੈ ਫੋਰਨ ਇਨਵੈਸਟਮੈਂਟ। ਕਿਹੜੇ ਦੇਸ਼ ਤੋਂ ਪ੍ਰਾਪਤ ਕੀਤੀ ਹੈ? ਸਿੰਗਾਪੁਰ ਤੋਂ ਜੀ। ਆਓ ਆ ਗਿਆ ਰਾਜੇ, 5 ਜੂਨ ਵਾਲਾ ਕਰਕੇ ਗਿਆ ਜੀ। ਤੁਹਾਨੂੰ ਮੈਂ ਥੀਮ ਦੱਸ ਕੇ ਗਿਆ ਸੀ ਡੀਫੋਰੈਸਟੇਸ਼ਨ, ਪਹਿਲਾ ਪ੍ਰਸ਼ਨ ਹੀ ਸੀ ਆਪਣਾ, ਠੀਕ ਹੈ ਜੀ। 2023 ਦਾ ਥੀਮ ਤੁਹਾਨੂੰ ਦੱਸ ਗਿਆ ਜੀ, ਬੀਟ ਪਲਾਸਟਿਕ ਪੋਲਿਊਸ਼ਨ, ਠੀਕ ਹੈ ਜੀ। ਉਵੇਂ ਜਿਵੇਂ ਕਹਿੰਦੇ ਜਿਹੜਾ ਜੀ ਇਹ ਵਰਲਡ ਐਨਵਾਇਰਮੈਂਟ ਡੇ ਮਨਾਇਆ ਗਿਆ 5 ਜੂਨ ਨੂੰ, 1973 'ਚ ਪਹਿਲੀ ਵਾਰ ਮਨਾਇਆ ਸੀ ਆਪਾਂ, ਠੀਕ ਹੈ। ਅਤੇ ਇਹਦੇ ਵਿੱਚ ਕਹਿੰਦੇ ਮੋਦੀ ਸਾਹਿਬ ਨੇ ਇੱਕ ਕੰਪੇਨ ਚਲਾਈ ਸੀ, ਉਹ ਕੰਪੇਨ ਦਾ ਨਾਮ ਕੀ ਹੈਗਾ? ਉਹ ਕੰਪੇਨ ਦਾ ਨਾਮ ਕੀ ਹੈ, ਆਪਾਂ ਤੋਂ ਉਹ ਪੁੱਛ ਰਹੇ ਨੇ, ਤਾਂ ਉਹਦਾ ਨਾਮ ਹੈਗਾ ਜੀ ਸੀ ਨੰਬਰ ਆਪਸ਼ਨ, ਇੱਕ ਪੇੜ ਮਾਂ ਕੇ ਨਾਮ ਅਭਿਆਨ, ਠੀਕ ਹੈ ਜੀ। ਇਸ ਤੋਂ ਬਾਅਦ ਕਹਿੰਦੇ ਜਿਹੜੀ ਜੀ ਇੱਕ ਆ QS world university ranking 2024 ਦੀ ਕੱਢੀ ਗਈ ਹੈ ਜਿਹੜੀ, 25 ਦੀ ਸੌਰੀ, ਇਹਦੇ ਵਿੱਚ ਕਿਹੜਾ ਇੰਡੀਆ ਦਾ ਇੰਸਟੀਟਿਊਟ ਆ ਜਿਹਦਾ 118ਵਾਂ ਰੈਂਕ ਆਇਆ ਹੈਗਾ? ਇੱਕ ਇੰਸਟੀਟਿਊਟ ਹੈ ਇੰਡੀਆ ਦਾ, ਠੀਕ ਹੈ, ਜਿਹਦਾ ਇੰਨਾ ਨੇੜਲਾ ਰੈਂਕ ਆਇਆ ਹੈਗਾ। ਇਹ ਹੈਗੇ ਜੀ ਆਪਣੀ IIT Bombay, IIT Bombay. ਚਲੋ, ਇਸ ਤੋਂ ਬਾਅਦ ਕਹਿੰਦੇ ਕਿਹੜੀ ਸੰਸਥਾ, ਉਹ ਕਿਹੜੀ ਸਪੇਸ ਆਰਗੇਨਾਈਜੇਸ਼ਨ ਹੈਗੀ, ਠੀਕ ਹੈ ਜੀ, ਜਿਹਨੇ ਡਿਵਲਪ ਕੀਤਾ ਗਾ ਕੰਪਿਊਟੇਸ਼ਨਲ ਫਲੱਡ ਡਾਇਨਾਮਿਕਸ ਸੋਫਟਵੇਅਰ, ਜਿਹਦਾ ਨੇਮ ਹੈਗਾ ਪ੍ਰਵਾਹਾ। ਇੱਕ ਨਾ ਤੁਹਾਨੂੰ ਆਹ ਪੋਰਟਲ ਵੀ ਪੁੱਛੀ ਜਾਊ, ਪ੍ਰਭਾ ਪੋਰਟਲ ਵੀ, ਜਿਹੜੀ ਪ੍ਰਭਾ ਪੋਰਟਲ ਆ ਰਾਜੇ, ਠੀਕ ਹੈ, ਇਹ ਚੀਜ਼ ਹੋਰ ਹੈਗੀ, ਇਹ RBI ਨੇ ਲਾਂਚ ਕੀਤੀ ਹੈ ਪ੍ਰਭਾ ਪੋਰਟਲ। ਇਹ ਪ੍ਰਵਾਹਾ, ਸਪੈਲਿੰਗ ਜ਼ਰੂਰ ਦੇਖ ਲਿਓ ਇਹਦੇ, ਠੀਕ ਹੈ ਜੀ। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਸੰਸਥਾ ਨੇ, ਕਿਹੜੀ ਸਪੇਸ ਏਜੰਸੀ ਹੈ ਜਿਹਨੇ ਲਾਂਚ ਕੀਤੀ ਹੈ? ਇਹ ਕੀਤੀ ਹੈ ਜੀ ਈਸਰੋ ਨੇ ਆਪਣੇ ਵਾਲੀ ਨੇ, ਠੀਕ ਹੈ ਜੀ। ਆਹ ਪ੍ਰਸ਼ਨ ਵੀ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਵਿੱਚ ਪੁੱਛਿਆ ਜਾਊਗਾ। ਕਹਿੰਦੇ ਹਿੰਦੀ ਸਾਹਿਤ ਭਾਰਤੀ ਅਵਾਰਡ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ ਹੈਗਾ? ਹਿੰਦੀ ਸਾਹਿਤ ਭਾਰਤੀ ਪੁਰਸਕਾਰ ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਕ੍ਰਿਸ਼ਨਾ ਪ੍ਰਕਾਸ਼, ਕ੍ਰਿਸ਼ਨਾ ਪ੍ਰਕਾਸ਼। ਨਾਸਾ ਦੀ ਗੱਲ ਕਰਦੇ, ਜਿਹੜੀ ਅਮਰੀਕਾ ਦੀ ਸਪੇਸ ਏਜੰਸੀ ਹੈ। ਕਹਿੰਦੇ ਜੀ ਨਾਸਾ ਨੇ ਚੰਦਰਮਾ ਲਈ ਇੱਕ ਪ੍ਰਮਾਣਿਤ ਸਮਾਂ ਪ੍ਰਣਾਲੀ ਵਿਕਸਿਤ ਕਰਨ ਲਈ ਕਿਸ ਪੁਲਾੜ ਏਜੰਸੀ ਨਾਲ ਇੱਕ ਸਮਝੌਤੇ 'ਤੇ ਦਸਤਖਤ ਕੀਤੇ ਹਨ? ਠੀਕ ਹੈ ਜੀ, ਇਹਨਾਂ ਨੇ ਕੀ ਕੀਤਾ ਰਾਜੇ? ਚੰਦਰਮਾ 'ਤੇ ਜਾਣ ਵਾਸਤੇ ਇੱਕ ਸਮਾਂ ਪ੍ਰਣਾਲੀ ਵਿਕਸਿਤ ਕੀਤੀ ਹੈ, ਠੀਕ ਹੈ ਜੀ। ਅਤੇ ਇਹਨਾਂ ਨੇ ਕਿਹਦੀ ਮਦਦ ਲੈਤੀ ਹੈ ਰਾਜੇ? ਇਹਨਾਂ ਨੇ ਲੈਤੀ ਹੈ ਯੂਰਪ ਦੀ, ESA।
ਇਸ ਤੋਂ ਬਾਅਦ ਗੱਲ ਕਰਦੇ ਆਪਾਂ UPI ਦੀ। UPI ਆਪਾਂ ਜਿਵੇਂ ਹੁਣ ਗੂਗਲ ਪੇ, ਪੇਟੀਐਮ ਕਰਦੇ ਹਾਂ, ਸਾਰਾ UPI ਰਾਹੀਂ ਵੀ ਚੱਲਦੇ ਆ, ਆਪਾਂ ਪੇਮੈਂਟ ਕਰਦੇ ਹਾਂ ਨਾ ਸਕੈਨ ਜੀ ਕਰਕੇ। UPI ਦੀ ਫੁੱਲ ਫਾਰਮ ਤੁਹਾਨੂੰ ਕੰਪਿਊਟਰ ਦੇ ਵਿੱਚ ਬਹੁਤ ਵਾਰੀ ਪੁੱਛੀ ਗਈ, ਯੂਨੀਫਾਈਡ ਪੇਮੈਂਟ ਇੰਟਰਫੇਸ ਇਹਦੀ ਫੁੱਲ ਫਾਰਮ ਹੈ। ਕਹਿੰਦੇ ਆਪਣੀ ਸਾਊਥ ਅਮਰੀਕਨ ਕੰਟਰੀ ਬਣ ਗਈ ਪਹਿਲੀ, ਸਾਊਥ ਅਫਰੀਕਨ ਪਹਿਲੀ ਕੰਟਰੀ ਬਣ ਗਈ ਜਿਹਨੇ ਕਹਿੰਦੇ ਇਹ UPI ਨੂੰ ਅਪਣਾ ਲਿਆ। ਇਹ ਹੈਗੀ ਹੈ ਪੈਰੂ ਜੀ। 2016 ਦੇ ਵਿੱਚ ਆਪਣੇ ਇਹ UPI ਆਈ ਸੀ, ਠੀਕ ਹੈ। ਤੁਹਾਨੂੰ ਪੁੱਛ ਲਈ, 2016 ਦੇ ਵਿੱਚ ਇੰਡੀਆ ਦੇ ਵਿੱਚ ਆਈ ਸੀਗੀ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਆਪਣਾ ਆ ਗਿਆ ਵਰਲਡ ਫੂਡ ਸੇਫਟੀ ਡੇ। ਜਿਹੜਾ ਕਹਿੰਦਾ ਵਰਲਡ ਫੂਡ ਸੇਫਟੀ ਡੇ ਹੁੰਦਾ, ਇਹ ਆਪਾਂ ਸੈਲੀਬ੍ਰੇਟ ਕਰਦੇ ਹਾਂ। ਕਦੋਂ ਸੈਲੀਬ੍ਰੇਟ ਕਰਦੇ ਹਾਂ? 7 ਜੂਨ ਨੂੰ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ, ਪੱਕਾ ਹੀ ਪੁੱਛਿਆ ਜਾਣਾਗਾ, ਪਰ ਇਹਦੇ ਥੀਮ ਨਹੀਂ ਭੁੱਲਣੇ ਤੁਸੀਂ, ਥੀਮ ਇਹਦਾ ਜ਼ਰੂਰ ਯਾਦ ਰੱਖ ਲਿਓ। ਤਾਂ ਇਹਦੇ ਬਾਰੇ ਤਿੰਨ ਚਾਰ ਚੀਜ਼ਾਂ ਵੀ ਲਿਖੀਆਂ ਹੋਈਆਂ ਥੱਲੇ। ਦੇਖੋ, ਮੇਰੇ ਮੂੰਹ ਜ਼ਬਾਨੀ ਯਾਦ ਹੁੰਦੀਆਂ, ਮੈਂ ਤੁਹਾਡੇ ਤਾਂ ਹੀ ਥੱਲੇ ਮੈਂਸ਼ਨ ਕਰ ਦਿੰਦਾ ਹੁੰਦਾ ਕਿ ਜਦੋਂ ਤੁਸੀਂ ਕੱਲ੍ਹ ਨੂੰ ਪੇਪਰ ਦੇਣ ਜਾਣਾ ਨਾ, ਬੱਚਾ ਉਦੋਂ ਉਲਝ ਜਾਂਦਾ, ਉਦੋਂ ਬੱਚੇ ਨੂੰ ਐਂ ਲੱਗਦਾ ਯਾਰ ਆਪਾਂ ਉਦੋਂ ਕੀ ਪੜ੍ਹ ਕੇ ਗਏ ਸੀ। ਦੂਜੀ ਗੱਲ ਐਂ ਨਾ ਸਮਝੋ ਕਿ ਮੈਂ ਕਰੰਟ ਅਫੇਅਰ ਜ਼ਿਆਦਾ ਕਰਵਾ ਦੇ, ਸਾਰੇ 50 ਕਰੰਟ ਅਫੇਅਰ ਹੈਗੇ 10 ਦਿਨਾਂ ਦੇ, ਇੱਕ ਦਿਨ ਦੇ 5 ਕਰੰਟ ਅਫੇਅਰ ਬਣਦੇ ਆ। ਪਲੀਜ਼ ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਹੈ ਮੇਰੀ, ਇਹਨਾਂ ਦੇ ਵਿੱਚੋਂ ਮੈਥੋਂ ਲੈਸਨ ਨਾ ਮੰਗਿਓ ਜੀ, ਇਹਨਾਂ ਦੇ ਵਿੱਚੋਂ ਫਲਾਨਾ ਛੱਡ ਦਈਏ ਜੀ, ਇਹਨਾਂ ਦੇ ਵਿੱਚੋਂ ਧਮਕਾ ਛੱਡ ਦਈਏ ਜੀ। ਜੇ ਨੌਕਰੀ ਲੈਣੀ ਆ ਤਾਂ ਸਾਰੇ ਕਰ ਲਓ, ਜੇ ਨਹੀਂ ਲੈਣੀ ਫਿਰ ਕੋਈ ਵੀ ਨਾ ਕਰੋ, ਕਿਉਂਕਿ ਮੈਨੂੰ ਪਤਾ ਹੈ ਹੁਣ ਤੁਸੀਂ ਲਾਉਂਦੇ ਨਹੀਂ ਕਰੰਟ ਅਫੇਅਰ ਨੂੰ ਹੱਥ, ਮੁੜ ਕੇ ਮੌਕੇ 'ਤੇ ਜਾ ਕੇ ਕਹੋਗੇ ਜੀ ਇੰਪੋਰਟੈਂਟ। ਹੁਣ ਬਹੁਤ ਬੱਚਿਆਂ ਦਾ ਮੌਕੇ 'ਤੇ ਮੈਨੂੰ ਪਤਾ ਕੀ ਪ੍ਰਸ਼ਨ, ਸਰ ਜੀ ਪਹਿਲਾਂ ਟਾਈਮ ਨਹੀਂ ਲੱਗਿਆ ਜੀ, ਹੁਣ ਸਾਨੂੰ ਇੰਪੋਰਟੈਂਟ ਦੱਸ ਦਿਓ। ਮੈਂ ਕਿਹੜਾ ਕੋਈ ਬਾਬਾ ਭਾਈ ਸਾਹਿਬ ਕਿਸੇ ਨੂੰ ਇੰਪੋਰਟੈਂਟ ਦੱਸ ਦੂੰਗਾ? ਨਾਲੇ ਜੇ ਮੈਂ ਇੰਪੋਰਟੈਂਟ ਦੱਸਣ ਵਾਲਾ ਹੁੰਦਾ ਤਾਂ ਫਿਰ ਮੈਨੂੰ ਆਹ 50 ਕਰਾਉਣ ਦੀ ਕੀ ਲੋੜ ਹੈ? ਮੈਨੂੰ 50 ਕਰਾ 10 ਦਿਨਾਂ ਦੇ ਕਰੰਟ ਅਫੇਅਰ, 50 ਦਾ ਕਰੰਟ ਅਫੇਅਰ ਕੀ ਕਰਵਾਉਣ ਦੀ ਲੋੜ ਹੈ? ਫਿਰ ਤਾਂ ਮੈਂ ਤੁਹਾਨੂੰ ਕਰਵਾਈ ਸਾਰੇ 10 5 ਦਿੰਦਾ ਗਾ, ਉਹ 'ਚੋਂ ਕਰ ਲਿਓ, ਠੀਕ ਹੈ। ਤਾਂ ਕਰਕੇ ਸ਼ਾਰਟਕਟ ਵੱਲ ਨਾ ਜਾਇਆ ਕਰੋ। ਕਈ ਬੱਚੇ ਫੋਨ ਕਰਨਗੇ ਜੀ ਸਾਡੇ ਪੇਪਰ 'ਚ ਹਫ਼ਤਾ ਰਹਿ ਗਿਆ ਜੀ, ਇੰਪੋਰਟੈਂਟ ਇੰਪੋਰਟੈਂਟ ਦੱਸ ਦਿਓ। ਕਿ ਕਰ ਪੁੱਤਰੋ, ਜੇ ਹਫ਼ਤਿਆਂ ਨਾਲ ਪੇਪਰ ਕਲੀਅਰ ਹੁੰਦੇ ਹੁੰਦੇ ਫਿਰ ਮੈਨੂੰ ਮੱਥਾ ਮਾਰਨ ਦੀ ਕੀ ਲੋੜ ਸੀ? ਮੈਂ ਤੁਹਾਨੂੰ ਕਹਿ ਕਰਦਾ ਕਿ ਭਾਈ ਆਪਣਾ ਸਿਲੇਬਸ ਆ ਜਿਹੜਾ ਸਾਰਾ ਉਹ ਹਫ਼ਤਾ ਪਹਿਲਾਂ ਅਪਲੋਡ ਹੋਊਗਾ, ਉਦੋਂ ਕਰ ਲਿਓ। ਤੁਸੀਂ IPS IAS ਦੀਆਂ ਕਿਤਾਬਾਂ ਕਿਉਂ ਨਹੀਂ ਦੇਖਦੇ? ਜਿੱਦੇ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇਖ ਲਈਆਂ, ਜਿੱਦੇ ਤੁਸੀਂ ਇੱਕ ਕਿਸੇ IPS IAS DC ਜਿਹੜੇ ਲੱਗਦੇ ਉਹਨਾਂ ਦੀ ਇੱਕ ਦਿਨ ਦੀ ਕਹਾਣੀ ਸੁਣ ਲਈ ਨਾ, ਤੁਹਾਨੂੰ ਤਾਂ ਐਂ ਹੋ ਜੂਗੀ ਜਿਹੜਾ ਆਪਾਂ ਤਾਂ ਉਹਨਾਂ ਦੇ ਮੁਕਾਬਲੇ ਇੰਨਾ ਕੁ ਜਿੰਨਾ ਕੁ ਆਪਾਂ ਸਿਲੇਬਸ ਆ ਕਰ ਰਹੇ ਹਾਂ ਨਾ, ਇੰਨਾ ਕੁ ਤਾਂ ਇਹਨਾਂ ਦਾ ਉਹੀ ਬੇਸਿਕ ਚੀਜ਼ਾਂ ਹੀ ਹੈ, ਇੰਨਾ ਕੁ ਤਾਂ ਇੰਨੇ ਕੁ ਤਾਂ ਉਹ ਸਮਝਦੇ ਆ ਕਿ ਇਹ ਕੰਮ ਕਿਵੇਂ ਚੱਲਣਾ ਤੂੰ ਗਾਹਾਂ, ਠੀਕ ਹੈ। ਤਾਂ ਕਰਕੇ ਕਹਿਣਾ ਮਾੜੇ ਮੋਟੇ ਮਿਹਨਤ ਕਰਨੀ ਸਿੱਖੋ ਭਾਈ, ਆਪਣੇ ਕੰਮ ਆਉਣੀਆਂ ਚੀਜ਼ਾਂ। ਥੀਮ ਕੀ ਹੈ ਰਾਜੇ ਦਾ 2024 ਦਾ? Food safety prepare for the unexpected. National Food Security Act ਕਦੋਂ ਆਇਆ ਸੀ? 2013 ਦੇ ਵਿੱਚ। ਮਿਡ ਡੇ ਮੀਲ ਕਦੋਂ ਸਕੀਮ ਸ਼ੁਰੂ ਕੀਤੀ ਸੀ? 15 ਅਗਸਤ 1995 ਦੇ ਵਿੱਚ। ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨਾ ਯੋਜਨਾ ਕਦੋਂ ਸ਼ੁਰੂ ਕੀਤੀ ਸੀ? 2020 ਦੇ ਵਿੱਚ। ਤਾਂ ਯੋਜਨਾਵਾਂ ਵੀ ਤੋਂ ਵੀ ਪ੍ਰਸ਼ਨ ਆ ਸਕਦੇ ਹੁੰਦੇ ਆ, ਠੀਕ ਹੈ ਜੀ, ਆ ਸਕਦੇ ਹੁੰਦੇ ਆ। ਚਲੋ, ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਇੰਡੀਆ, ਕਹਿੰਦੇ ਇੰਡੀਆ ਨੇ ਕਿਹੜੇ ਦੇਸ਼ ਦੇ ਨਾਲ ਇੱਕ ਰਲ ਕੇ ਇੱਕ ਸੈਟੇਲਾਈਟ ਮਿਸ਼ਨ ਲਾਂਚ ਕੀਤਾ ਜਿਹਦਾ ਨਾਮ ਹੈਗਾ ਤ੍ਰਿਸ਼ਨਾ? ਕਿਹੜੀ ਕੰਟਰੀ ਨਾਲ ਰਲ ਕੇ ਲਾਂਚ ਕੀਤਾ ਜੀ ਇਹਨੂੰ, ਇਹ ਪੁੱਛ ਰਹੇ ਨੇ ਆਪਾਂ ਤੋਂ। ਤਾਂ ਇਹ ਲਾਂਚ ਕੀਤਾ ਜੀ ਆਪਾਂ ਫਰਾਂਸ ਨਾਲ ਰਲ ਕੇ, ਫਰਾਂਸ ਦੇ ਨਾਲ ਰਲ ਕੇ।
ਆਹ ਪ੍ਰਸ਼ਨ ਵੀ ਤੁਹਾਨੂੰ ਪੇਪਰ ਵਿੱਚ ਪੱਕਾ ਆਊਗਾ। ਇਹ ਬੰਦਾ ਨਾ ਸੋਹਣਿਓ 1000 ਦਿਨ ਲਾ ਕੇ ਆਇਆ ਪਲਾਟ ਦੇ ਵਿੱਚ। ਇਹਦਾ ਨਾਮ ਹੈਗਾ ਔਲਿਕ। ਤੁਹਾਤੋਂ ਨਾਮ ਵੀ ਪੁੱਛਿਆ ਜਾ ਸਕਦਾ, ਸਾਰਾ ਨਾਂ ਯਾਦ ਕਰਨ ਦੀ ਲੋੜ ਨਹੀਂ, ਔਲਿਕ ਯਾਦ ਕਰ ਲਓ ਇਕੱਲਾ। 1000 ਦਿਨ ਲਾ ਕੇ ਆਇਆ ਸਪੇਸ ਦੇ ਵਿੱਚ। ਇਹ ਕਿਹੜੇ ਦੇਸ਼ ਦਾ? ਇਹ ਰੂਸ ਦਾ ਭਾਈ ਸਾਹਿਬ, ਇਹ ਰੂਸ ਦੇਸ਼ ਦਾ ਗਾ। ਠੀਕ ਹੈ ਜੀ, ਚਲੋ ਹਾਂ, ਆਹ ਪ੍ਰਸ਼ਨ ਵੀ ਇੰਪੋਰਟੈਂਟ ਹੈ। ਕਹਿੰਦੇ ਜੀ ਹੁਣੇ ਹੁਣੇ ਨਾ, ਕਹਿੰਦੇ ਥੋੜ੍ਹਾ ਕੁ ਟਾਈਮ ਦੀ ਗੱਲ ਹੈਗੀ, ਕਹਿੰਦੇ ਇੱਕ ਨੀਲੀ ਕੀੜੀ ਇੱਥੇ ਆਈ ਹੈਗੀ, ਜਿਹੜੀ ਕਿ ਨਵੀਂ ਨਵੀਂ ਪ੍ਰਜਾਤੀ ਹੈਗੀ, ਜਿਹਦਾ ਨਾਂ ਹੈਗਾ ਪੈਰਾ ਪੈਰਾ ਟ੍ਰਿਕਨਾ ਬਲੂ। ਠੀਕ ਹੈ ਜੀ, ਪੈਰਾ ਪੈਰਾ ਟ੍ਰੈਚਿਨਾ ਬਲੂ। ਕਹਿੰਦੇ ਇਹਦੀ ਖੋਜ ਕਿਹੜੇ ਦੇਸ਼, ਕਿਹੜੇ ਰਾਜ ਦੇ ਵਿੱਚ ਨਿਕਲੀ ਹੈ ਭਾਰਤ ਵਿੱਚ? ਅਰੁਣਾਚਲ ਪ੍ਰਦੇਸ਼ ਦੇ ਵਿੱਚ ਜੀ, ਅਰੁਣਾਚਲ ਪ੍ਰਦੇਸ਼ ਦੇ ਵਿੱਚ। ਵੈਰੀ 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 ਇੰਪੋਰਟੈਂਟ ਪ੍ਰਸ਼ਨ ਹੈ ਇਹ। ਠੀਕ ਹੈ ਜੀ। ਚਲੋ ਕਹਿੰਦੇ ਜੀ ਬਸ ਕੁਛ ਨਹੀਂ ਤੁਹਾਡੇ ਤੋਂ ਪੁੱਛਿਆ ਜਾਊਗਾ, ਤੁਹਾਡੇ ਤੋਂ ਸਿਰਫ ਇੰਨਾ ਪੁੱਛਿਆ ਜਾਊਗਾ ਕਿ ਫਾਈਵ ਆਈ ਜਿਹੜੀ ਅਲਾਇੰਸ ਹੈਗੀ, ਸੰਧੀ ਹੈ ਇੱਕ, ਠੀਕ ਹੈ ਜੀ। ਆਸਟ੍ਰੇਲੀਆ ਨੇ ਫਾਈਵ ਆਈਜ਼ ਅਲਾਇੰਸ ਦੇ ਗੈਰ ਆਸਟ੍ਰੇਲੀਅਨ ਨਾਗਰਿਕਾਂ ਨੂੰ ਆਪਣੇ ਫੌਜੀ ਬਲਾਂ ਵਿੱਚ ਸ਼ਾਮਲ ਕਰਨ ਦਾ ਫੈਸਲਾ ਕੀਤਾ ਹੈ। ਕਿਹੜਾ ਦੇਸ਼ ਕਹਿੰਦੇ ਫਾਈਵ ਆਈਜ਼ ਅਲਾਇੰਸ ਦਾ ਵਿੱਚ ਸ਼ਾਮਲ ਨਹੀਂ ਹੈਗਾ, ਇਹ ਪੁੱਛ ਰਹੇ ਨੇ। ਪਹਿਲਾਂ ਤਾਂ ਆਪਾਂ ਰਾਜੇ ਐਂ ਦੇਖੋ ਕਿ ਇਹਦੇ 'ਚ ਸ਼ਾਮਲ ਕਿਹੜੇ ਕਿਹੜੇ ਦੇਸ਼ ਹੈਗੇ। ਕੋਈ ਕੈਂਡੀਡੇਟ ਮੈਨੂੰ ਦੱਸੂਗਾ ਕਿ ਜਿਹੜੀ ਫਾਈਵ ਆਈ ਅਲਾਇੰਸ ਹੈਗੀ, ਇਹਦੇ ਵਿੱਚ ਕਿੰਨੇ ਦੇਸ਼ ਐਡ ਹੈਗੇ? ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਰਾਜੇ, ਜਿਹੜੀ ਫਾਈਵ ਅਲਾਇੰਸ ਸੰਧੀ ਹੈਗੀ ਹੈ ਨਾ, ਇਹਦੇ ਨੇ ਆਪ ਜਿਹੜੇ ਫੌਜੀ ਵਾਲਾ ਆਸਟ੍ਰੇਲੀਆ ਨੇ ਉਹਨੂੰ ਹੋਰ ਵੀ ਮਜ਼ਬੂਤ ਕਰਨ ਵਾਸਤੇ ਬਣਾਈ ਹੈ ਜੀ। ਠੀਕ ਹੈ ਜੀ, ਉਹਨੂੰ ਹੋਰ ਵੀ ਮਜ਼ਬੂਤ ਕਰਨ ਵਾਸਤੇ ਇਹਨੂੰ ਬਣਾਇਆ ਹੋਇਆ ਹੈਗਾ, ਤਾਂ ਕਰਕੇ ਇਹ ਆਪਣੇ ਵਾਸਤੇ ਇੰਪੋਰਟੈਂਟ ਆ ਜਾਂਦੀ ਹੈ। ਠੀਕ ਹੈ ਜੀ, ਇਹਦੇ ਵਿੱਚ ਕਿੰਨੇ ਕੰਟਰੀ, ਇਹ 'ਚ ਟੋਟਲ ਕਿੰਨੇ ਆ? 5 ਦੇਸ਼ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਕਿੰਨੇ ਦੇਸ਼ ਹੈ? 5 ਦੇਸ਼ ਹੈ। ਕਿਹੜੇ ਕਿਹੜੇ ਹੈ ਉਹਦੇ ਬਾਰੇ ਡਿਸਕਸ਼ਨ ਕਰ ਲੈਣ। ਇੱਕ ਤਾਂ ਹੈਗਾ ਜੀ ਆਸਟ੍ਰੇਲੀਆ ਤਾਂ ਹੋਊਗਾ ਹੀ ਹੋਊਗਾ, ਦੂਜੇ ਨੰਬਰ 'ਤੇ ਇਹ 'ਚ ਆ ਗਿਆ ਕੈਨੇਡਾ ਜੀ, ਤੀਜੇ ਨੰਬਰ 'ਤੇ ਆ ਗਿਆ ਇਹਦੇ ਵਿੱਚ ਨਿਊਜ਼ੀਲੈਂਡ, ਚੌਥੇ 'ਤੇ ਆ ਗਿਆ ਇਹਦੇ ਵਿੱਚ ਯੂਕੇ, ਪੰਜਵੇਂ 'ਤੇ ਆ ਗਿਆ ਇਹਦੇ ਵਿੱਚ USA। ਤਾਂ ਆ ਵੀ ਹੈਗਾ ਬ੍ਰਿਟੇਨ, ਯੂਕੇ ਵੀ ਹੈਗਾ, ਕੈਨੇਡਾ ਵੀ ਹੈਗਾ, ਫਰਾਂਸ ਇਹਦਾ ਮੈਂਬਰ ਨਹੀਂ ਹੈਗਾ ਫਾਈਵ ਆਈਜ਼ ਦਾ। ਠੀਕ ਹੈ ਜੀ, ਇਹ ਪ੍ਰਸ਼ਨ ਤੁਹਾਡੇ ਤੋਂ ਪੁੱਛਿਆ ਜਾਊਗਾ ਹੀ ਜਾਊਗਾ, ਕਿਸੇ ਮਰਜ਼ੀ ਪੇਪਰ ਦੇ ਵਿੱਚ ਇਹ ਪੁੱਛ ਲੈਣ ਤੁਹਾਡੇ ਤੋਂ। ਠੀਕ ਹੈ ਜੀ, UPSC ਦੇ ਵਿੱਚ ਇਹ ਪ੍ਰਸ਼ਨ ਬਹੁਤ ਰਿਪੀਟ ਹੋਇਆ ਹੋਇਆ ਹੈਗਾ। ਸਭ ਤੋਂ ਬਸ ਲਿਖਿਆ ਹੋਇਆ, ਸੌਰੀ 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 ਸੌਰੀ, ਥੱਲੇ ਮੈਂਸ਼ਨ ਕੀਤਾ ਹੋਇਆ ਹੈਗਾ। ਠੀਕ ਹੈ ਜੀ, ਅਤੇ ਆਹ ਪਏ ਹੈਗੇ ਪੰਜੇ ਦੇ ਪੰਜੇ। ਕਹਿੰਦੇ ਜੀ State of the Ocean report 2024 ਹੈ ਜਿਹੜੀ, ਇਹ ਰਿਲੀਜ਼ ਕੀਤੀ ਹੈ, ਕਿਹਨੇ ਰਿਲੀਜ਼ ਕੀਤੀ ਹੈ ਇਹ ਪੁੱਛ ਰਹੇ ਨੇ ਆਪਾਂ ਤੋਂ। ਇਹਨਾਂ 'ਚੋਂ ਕਿਹਨੇ ਰਿਲੀਜ਼ ਕੀਤੀ ਹੈ ਰਿਪੋਰਟ? ਇਹ ਕੀਤੀ ਹੈ ਯੂਨੈਸਕੋ ਨੇ ਜੀ, ਯੂਨੈਸਕੋ ਨੇ ਰਿਪੋਰਟ ਰਿਲੀਜ਼ ਕੀਤੀ ਹੈ।
ਕਹਿੰਦੇ ਜਿਹੜੀ ਆਪਣੀ ਜੀ ਹੁਣ 81ਵੇਂ ਨੰਬਰ ਦੀ International Air Transport Association annual general meeting ਹੋਈ ਹੈਗੀ, ਇਹਨੂੰ ਹੋਸਟ ਕਿਹੜੀ ਕੰਟਰੀ ਕਰ ਰਹੀ ਹੈ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ। ਤਾਂ ਕਿਹੜੀ ਕੰਟਰੀ ਇੰਨੀ ਤਕੜੀ ਜਿਹਨੂੰ ਹੋਸਟ ਕਰ ਰਹੀ ਹੈ? ਇੰਡੀਆ ਜੀ, ਇੰਡੀਆ ਹੋਸਟ ਕਰ ਰਹੀ ਹੈ ਇਹਨੂੰ। ਚਲੋ, ਕਹਿੰਦੇ ਜੀ ਕਿਹੜਾ ਦੇਸ਼, ਠੀਕ ਹੈ ਜੀ, ਕਿਹੜਾ ਦੇਸ਼ 2023 ਅਤੇ 24 ਵਿੱਚ ਭਾਰਤ ਦੇ ਤੀਜੇ ਸਭ ਤੋਂ ਵੱਡੇ ਨਿਰਯਾਤ ਸਥਾਨ ਵਜੋਂ ਉੱਭਰਿਆ ਹੈ? ਦੱਸੋ ਜੀ। ਐਕਸਪੋਰਟ ਦਾ ਮਤਲਬ ਹੁੰਦਾ ਕੋਈ ਚੀਜ਼ ਬਾਹਰ ਭੇਜਣੀ, ਇੰਪੋਰਟ ਦਾ ਮਤਲਬ ਹੁੰਦਾ ਕੋਈ ਚੀਜ਼ ਆਪਾਂ ਮੰਗਵਾਉਣੀ। ਠੀਕ ਹੈ ਜੀ। ਕੋਈ ਚੀਜ਼ ਬਾਹਰ ਭੇਜ ਰਹੇ ਹਾਂ ਆਪਾਂ, ਉਹਦੇ 'ਚ ਆਪਣੇ ਟੋਪ 'ਤੇ ਭਾਰਤ ਦੇ ਤੀਜੇ ਸਭ ਤੋਂ ਵੱਡੇ, ਆਪਾਂ ਸਭ ਤੋਂ ਵੱਡੇ ਪੱਧਰ 'ਤੇ ਤੀਜੇ ਨੰਬਰ 'ਤੇ ਕਿਹਨੂੰ ਕੋਈ ਚੀਜ਼ ਐਕਸਪੋਰਟ ਕੀਤੀ ਹੈ? ਉਹ ਹੈਗਾ ਜੀ ਨੀਦਰਲੈਂਡ, ਉਹ ਹੈਗਾ ਨੀਦਰਲੈਂਡ। ਇਸ ਤੋਂ ਬਾਅਦ ਆ ਗਿਆ, ਕਹਿੰਦੇ ਜਿਹੜਾ ਜੀ 79ਵਾਂ ਸੈਸ਼ਨ ਹੋਇਆ ਹੈਗਾ UNGBGA ਦਾ, ਯੂਨਾਈਟਿਡ ਨੈਸ਼ਨਲ ਜਨਰਲ ਅਸੈਂਬਲੀ ਦਾ, ਇਹਦਾ ਹੁਣ ਨਵਾਂ ਪ੍ਰੈਜ਼ੀਡੈਂਟ ਲਾਤਾ, ਕਿਹਨੂੰ ਲਾਤਾ ਉਹ, ਇਹ ਪੁੱਛਦੇ। ਪਹਿਲਾਂ ਸਟੋਲਨ ਹੁੰਦਾ ਸੀ, ਉਹਨੂੰ ਹਟਾਤਾ, ਹੁਣ ਉਹਦੀ ਥਾਂ 'ਤੇ ਕਿਹਨੂੰ ਲਾਤਾ, ਉਹ ਪੁੱਛ ਰਹੇ ਨੇ ਜੀ ਆਪਾਂ ਤੋਂ। ਇਹ ਲਾਤਾ ਜੀ ਆਪਣੀ ਏ ਨੰਬਰ ਆਪਸ਼ਨ। ਠੀਕ ਹੈ ਜੀ, ਏ ਨੰਬਰ ਆਪਸ਼ਨ ਨੂੰ ਲਾਤਾ। ਚਲੋ, ਆਹ ਪ੍ਰਸ਼ਨ ਸਾਡੇ ਪੁੱਛਿਆ ਜਾਊਗਾ। ਕਹਿੰਦੇ ਜੀ ਕਿਸ ਰਾਜ ਦੇ ਵਿੱਚ ਨਾਗੀ ਅਤੇ ਨਕਤੀ ਇਹ ਬਰਡ ਸੈਂਚਰੀਆਂ ਜਿਹੜੀਆਂ, ਇਹਨਾਂ ਨੂੰ ਰਾਮਸਰ ਸਾਈਟ ਡਿਕਲੇਅਰ ਕਰਤਾ? ਸੋ ਇਹ ਨਹੀਂ ਪੁੱਛਿਆ ਜਾਊਗਾ ਰਾਮਸਰ ਸਾਈਟ ਡਿਕਲੇਅਰ ਕੀਤਾ ਕਿ ਨਹੀਂ ਕੀਤਾ, ਪਰ ਤੁਹਾਡੇ ਤੋਂ ਇੰਨਾ ਜ਼ਰੂਰ ਪੁੱਛਿਆ ਜਾ ਸਕਦਾ ਕਿ ਨਾਗੀ ਜਾਂ ਨਕਤੀ, ਇਹਨਾਂ ਦੋਨਾਂ 'ਚੋਂ ਇੱਕ ਦਾ ਨਾਂ ਲੈ ਦੇਣਗੇ ਕਿ ਇਹ ਕਿੱਥੇ ਸਥਿਤ ਹੈਗੀ। ਇਹ ਇੰਪੋਰਟੈਂਟ ਹੈ, ਇਹ ਬਿਹਾਰ ਦੇ ਵਿੱਚ ਸਥਿਤ ਹੈਗੀ। ਠੀਕ ਹੈ ਜੀ। ਕਹਿੰਦੇ ਜਿਹੜੀ EPI 2024 ਹੈਗੀ, ਠੀਕ ਹੈ ਜੀ, EPI 2024 ਹੈਗੀ, ਇਹਦੇ ਵਿੱਚ ਐਨਵਾਇਰਮੈਂਟ ਪਰਫੋਰਮੈਂਸ ਇੰਡੈਕਸ ਦੇ ਵਿੱਚ ਇੰਡੀਆ ਰੈਂਕ ਕੀ ਹੈ? ਇਸ ਤੋਂ ਮੈਂ ਟ੍ਰਿਕ ਦੱਸਾਂ ਇੱਕ ਯਾਦ ਕਰਨ ਦੀ, ਕਿਉਂਕਿ ਟ੍ਰਿਕ ਜੇ ਇਹ ਬਾਹਲੇ ਆ ਜਾਂਦੇ ਹੁੰਦੇ, ਟ੍ਰਿਕ ਤੁਹਾਨੂੰ ਦੱਸ ਦੇਣਾ ਯਾਦ ਕਰਨ ਦੀ। EPI ਲਿਖ ਲਓ, ਇਹਦਾ ਨਾ ਜਿਹੜਾ ਪੀ ਇਹਦਾ ਸਿੱਕਾ ਬਣਾ ਦਿਓ, ਸ਼ੀਕਾ ਬਣਾ ਦਿਓ, ਇਹਦਾ ਸ਼ੀਕਾ ਬਣਾ ਦਿਓ। ਠੀਕ ਹੈ ਜੀ। ਅਤੇ ਈ ਨੂੰ ਉਲਟਾ ਕਰ ਦਿਓ। ਜੀ ਈ ਨੂੰ ਉਲਟਾ ਕਰਤਾ, ਆਹ ਕੱਟ ਦਿਓ, 76 ਬਣ ਗਿਆ ਨਾ, ਤਾਂ ਬੀ ਨੰਬਰ ਆਪਸ਼ਨ ਇਹਦਾ ਆਨਸਰ ਲਾ ਦਿਓ। ਐਂ ਜੇ ਕਰ ਲਓ, ਮੈਂ ਹੀ ਯਾਦ ਕੀਤਾ ਹੋਇਆ ਇਹ। ਠੀਕ ਹੈ। ਟਾਈਪ ਕਰਦੇ ਕਰਦੇ ਹੀ ਐਂ ਸਮਝ ਲਓ ਕਿ ਸਾਰੇ ਦੇ ਸਾਰੇ ਕਰੰਟ ਅਫੇਅਰ ਯਾਦ ਹੋ ਜਾਣ। ਕੀ ਕਹਿਣਾ ਕੋਈ ਇੱਕ ਅੱਧਾ ਗਲਤੀ ਨਾਲ ਮੈਂ ਭੁੱਲ ਜਾਂ ਜਾਂ ਸਕਿੱਪ ਹੋ ਜੇ। ਇਹਦਾ ਕਰ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ ਰਾਜੇ, ਜਿਹੜੇ ਬੱਚਿਆਂ ਨੂੰ ਥੋੜ੍ਹੀ ਯਾਦ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਹੈ ਨਾ, ਤੁਸੀਂ ਨਾ ਇੱਕ ਰੂਟੀਨ ਬਣਾ ਲਓ। ਡੇਲੀ ਉੱਠ ਕੇ ਨਾ ਘੱਟੋ ਘੱਟ 4 ਕੁ ਬਦਾਮ ਖਾ ਲਿਆ ਕਰੋ ਡੇਲੀ ਉੱਠ ਕੇ। ਠੀਕ ਹੈ, 4 ਕੁ ਬਦਾਮ ਖਾ ਲਿਆ ਕਰੋ। ਦੇਖੋ, ਬਦਾਮਾਂ ਨਾਲ ਇਹ ਤਾਂ ਹੈ ਨਹੀਂ ਕਿ ਅਕਲ ਆਉਂਦੀ ਹੈ ਬੰਦੇ ਨੂੰ, ਪਰ ਜਿਹੜੀ ਯਾਦ ਸ਼ਕਤੀ ਉਹ ਜ਼ਰੂਰ ਤੇਜ਼ ਹੋ ਜਾਂਦੀ ਹੈ। ਕਾਫੀ ਚੀਜ਼ਾਂ ਮੈਂ ਦੇਖੀਆਂ ਹੋਈਆਂ ਗੀਆਂ। ਠੀਕ ਹੈ, ਇਹ ਚੀਜ਼ਾਂ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ। ਠੀਕ ਹੈ, ਚਲੋ, ਕਹਿੰਦੇ ਜੀ ਜਿਹੜੀ AITA ਹੈ, ਠੀਕ ਹੈ, ਜਿਹਨੂੰ ਆਪਾਂ ਕਹਿੰਦੇ ਆਲ ਇੰਡੀਆ ਟੈਨਿਸ ਐਸੋਸੀਏਸ਼ਨ ਹੈ ਜਿਹੜੀ ਆਪਣੀ, ਠੀਕ ਹੈ ਜੀ, ਇਹਨੇ ਕੀ ਕੀਤਾ ਹੈਗਾ? ਇਹਨੇ ਦੁਬਾਰਾ ਜੀਵਨ ਭਰ ਦੀ ਪ੍ਰਾਪਤੀ ਲਈ ਦਲੀਪ ਬੋਸ ਪੁਰਸਕਾਰ ਕਿਸ ਨੂੰ ਦਿੱਤਾ ਗਾ, ਇਹ ਪੁੱਛ ਰਹੇ ਨੇ। ਤਾਂ ਇਹਨਾਂ 'ਚ ਕਿਹਨੂੰ ਪੁਰਸਕਾਰ, ਤੁਹਾਨੂੰ ਪਤਾ ਪੇਪਰ 'ਚ ਪੁੱਛੇ ਪੁੱਛੇ ਜਾਂਦੇ ਆ। ਇਹ ਮਿਲਿਆ ਜੀ ਆਪਣੇ ਨਾਰ ਸਿੰਘ ਅਤੇ ਰੋਹਾਨੀ ਲੋਖੰਡੇ ਨੂੰ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ 'ਤੇ। ਕਹਿੰਦੇ ਜੀ ਸ਼ੇਖ ਸਬਾ ਖਾਲਿਦ ਅਲ ਸਬਾ, ਦੁਬਾਰੇ ਰਿਪੀਟ ਹੋਇਆ ਹੋਇਆ ਪ੍ਰਸ਼ਨ, ਠੀਕ ਹੈ ਜੀ। ਹੁਣ ਇਹਨੂੰ ਕਰਾਉਣ ਇਹਦੇ ਸਿਰ 'ਤੇ ਧਰਿਆ ਗਾ। ਕਿਹੜੀ ਕੰਟਰੀ ਦਾ ਇਹ? ਬਹੁਤ ਵਾਰੀ ਕਰਕੇ ਗਏ ਆ, ਕੁਵੈਤ ਦਾ ਜੀ, ਕੁਵੈਤ ਦਾ, ਠੀਕ ਹੈ। ਪਹਿਲਾਂ ਵਾਲੇ ਪ੍ਰਸ਼ਨਾਂ ਦੇ ਵਿੱਚ ਵੀ ਇਹ ਚੀਜ਼ ਰਿਪੀਟ ਹੋਈ ਹੋਈ ਹੈਗੀ, ਤਾਂ ਕਰਕੇ। ਕਹਿੰਦੇ ਜਿਹੜੇ ਨਰਿੰਦਰ ਮੋਦੀ ਹੈ ਜੀ, ਇਹਨਾਂ ਨੇ 9 ਜੂਨ ਨੂੰ 18ਵੀਂ ਲੋਕ ਸਭਾ ਚੋਣਾਂ ਜਿਹੜੀਆਂ ਹੋਈਆਂ ਗੀਆਂ, ਤੁਹਾਨੂੰ ਮੈਂ ਕਿਹਾ ਸੀ ਨਾ 17ਵੀਂ ਦੱਸੋ ਕਿ 18ਵੀਂ ਲੋਕ ਸਭਾ ਚੋਣ ਹੈਗੀ, ਤੁਹਾਨੂੰ ਕਿਹਾ ਸੀ ਇਹ 18ਵੀਂ ਲੋਕ ਸਭਾ ਚੋਣ ਹੈਗੀ, ਇੱਥੇ ਤੁਹਾਨੂੰ ਆਨਸਰ ਪਤਾ ਲੱਗ ਗਿਆ ਹੋਣਾਗਾ। ਅਤੇ ਇਹ ਤੀਜੀ ਵਾਰ ਪ੍ਰਧਾਨ ਮੰਤਰੀ ਬਣਿਆ। ਕਿਹੜੀ ਸੀਟ ਤੋਂ ਇਹ ਜਿੱਤੇ ਆ ਜੀ? ਇਹ ਵਾਰਾਣਸੀ ਤੋਂ ਜਿੱਤੇ ਆ, ਠੀਕ ਹੈ ਜੀ। ਕਿੱਥੋਂ ਜਿੱਤੇ ਆ? ਵਾਰਾਣਸੀ ਤੋਂ। ਕਹਿੰਦੇ ਹੁਣੇ ਹੁਣੇ ਹੀ ਇੱਕ ਵਾਇਰਸ ਨਾਲ ਇੱਕ ਬੰਦੇ ਦੀ ਮੌਤ ਹੋਈ ਹੈ, ਠੀਕ ਹੈ ਜੀ। ਇਹ ਇੱਕ ਬਰਡ ਫਲੂ ਵਾਇਰਸ ਹੈ ਜਿਹਦਾ ਕੋਡ ਹੈਗਾ ਗਾ HSN2 virus ਇਹਦਾ ਨਾਮ ਹੈਗਾ। ਕਹਿੰਦੇ ਕਿਸ ਦੇਸ਼ ਦੇ ਵਿੱਚ ਇਹਦੀ ਪਹਿਲੀ ਮੌਤ ਹੋਈ ਹੈ ਕਿ ਇਹ ਪੁੱਛ ਰਹੇ ਨੇ ਆਪਾਂ ਤੋਂ। ਤਾਂ ਇਹ ਮੌਤ ਹੋਈ ਜੀ ਮੈਕਸੀਕੋ ਦੇ ਵਿੱਚ। ਕਿੱਥੇ ਹੋਈ ਹੈ? ਮੈਕਸੀਕੋ ਦੇ ਵਿੱਚ। ਕਹਿੰਦੇ ਜੀ ਭਾਰਤ ਦਾ ਇੰਡੀਅਨ ਸ਼ੂਟਰ ਕੌਣ ਹੈ? ਸਰਬਜੋਤ ਸਿੰਘ। ਇਹਨੇ ਕਹਿੰਦੇ ਕਿਹੜਾ ਮੈਡਲ ਜਿੱਤਿਆ ਹੈਗਾ ISSF ਦੇ ਵਿੱਚ, ਜਿਹੜਾ ਇਹ ਟੂਰਨਾਮੈਂਟ ਹੋਇਆ ਹੈਗਾ, ਠੀਕ ਹੈ ਜੀ, ਜਾਂ ਜਿਹੜੀ ਇਹ ਫੈਡਰੇਸ਼ਨ ਨੇ ਮੈਚ ਕਰਵਾਇਆ, ਇਹ ਰਾਜੇ ਹੋਇਆ ਆਪਣਾ, ਇਹ ਵਰਲਡ ਕੱਪ ਹੋਇਆ ਕਿੱਥੇ? ਜਰਮਨੀ ਦੇ ਮੁਨਿਚ ਦੇ ਵਿੱਚ, ਠੀਕ ਹੈ ਜੀ। ਤਾਂ ਇਹਨੇ ਕਿਹੜਾ ਜਿੱਤਿਆ ਹੈਗਾ? ਐਡਾ ਵੱਡਾ ਪ੍ਰਸ਼ਨ ਲਿਖਣ ਦੀ ਤਾਂ ਹੀ ਲੋੜ ਪਈ ਹੈ ਜੇ ਇਹਨੇ ਕੋਈ ਚੰਗਾ ਜਿੱਤਿਆ ਹੋਊਗਾ, ਸੋਨੇ ਦਾ ਜਿੱਤਿਆ, ਗੋਲਡ ਮੈਡਲ ਜਿੱਤਿਆ ਭਾਈ ਇਹਨੇ ਸ਼ੂਟਿੰਗ ਦੇ ਵਿੱਚ। ਇਸ ਤੋਂ ਬਾਅਦ ਕਹਿੰਦੇ ਯੂਨਾਈਟਡ ਨੈਸ਼ਨਲ ਸਿਕਿਉਰਿਟੀ ਕਾਉਂਸਲ ਹੈ ਜਿਹੜੀ ਆਪਣੀ, ਠੀਕ ਹੈ ਜੀ, ਜਿਹੜੀ ਯੂਨਾਈਟਡ ਨੈਸ਼ਨਲ ਸਿਕਿਉਰਿਟੀ ਕਾਉਂਸਲ ਆਪਣੀ, ਇਹਨੇ ਕੀ ਕੀਤਾ ਹੈਗਾ? ਕਹਿੰਦੇ ਇਹਨੇ ਆਪਦਾ ਟੈਂਪਰੇਰੀ ਮੈਂਬਰ ਕਿਹਨੂੰ ਚੁਣਿਆ ਹੈਗਾ? ਟੈਂਪਰੇਰੀ ਮੈਂਬਰ ਕਿਹਨੂੰ ਚੁਣਿਆ? ਦੇਖੋ ਆਪਣੇ ਟੋਟਲ 15 ਮੈਂਬਰ ਹੁੰਦੇ ਇਹਦੇ ਵਿੱਚ, 15 ਚੋਂ 5 ਤਾਂ ਹੁੰਦੇ ਆਪਣੇ ਪਰਮਾਨੈਂਟ, 10 ਹੁੰਦੇ ਆਪਣੇ ਨਾਨ ਪਰਮਾਨੈਂਟ, ਠੀਕ ਹੈ ਜੀ, 10 ਹੁੰਦੇ ਆਪਣੇ ਨਾਨ ਪਰਮਾਨੈਂਟ। ਉਹਨਾਂ ਦੇ ਵਿੱਚੋਂ ਪਾਕਿਸਤਾਨ, ਸੋਮਾਲੀਆ, ਪਨਾਮਾ, ਇਹਨਾਂ ਤਿੰਨਾਂ ਨੂੰ ਚੁਣਿਆ ਗਿਆ ਹੈਗਾ, ਠੀਕ ਹੈ ਜੀ। ਇਹ ਹੈਗੇ ਆ ਅਤੇ ਇਹਨਾਂ ਨੂੰ ਚੁਣਿਆ ਗਿਆ ਹੈਗਾ। ਚਲੋ, ਜਿਹੜਾ ਆਪਣਾ ਚੋਣ ਕਮਿਸ਼ਨ ਆ ਰਾਜੇ, ਉਹਦੇ ਅਨੁਸਾਰ ਕਹਿੰਦੇ 2024 ਵਿੱਚ ਕਿਹੜੇ ਰਾਜ ਵਿੱਚ ਸਭ ਤੋਂ ਵੱਧ ਵੋਟਾਂ ਪਾਈਆਂ? ਹੁਣੀ ਕਰਵਾ ਕੇ ਗਿਆ ਤੁਹਾਨੂੰ ਮੈਂ ਪਹਿਲਾਂ, ਅਸਾਮ ਦੇ ਵਿੱਚ। ਸਭ ਤੋਂ ਘੱਟ ਵੋਟਾਂ ਕਿੱਥੇ ਪਈਆਂ? ਬਿਹਾਰ ਦੇ ਵਿੱਚ, ਠੀਕ ਹੈ ਜੀ। ਇਹ ਕਰਵਾ ਕੇ ਗਿਆ ਹੋਇਆ ਤੁਹਾਨੂੰ ਮੈਂ। ਚਲੋ ਲਓ ਜੀ, ਤਾਂ ਇਹਦੇ ਨਾਲ ਰਾਜੇ ਆਪਣੇ 1 ਤੋਂ ਲੈ ਕੇ 10 ਜੂਨ ਤੱਕ ਦੇ ਸਾਰੇ ਮਹੱਤਵਪੂਰਨ ਜਿਹੜੇ ਕਰੰਟ ਅਫੇਅਰ ਹੈ ਉਹ ਕੰਪਲੀਟ ਹੁੰਦੇ ਆ। ਹੁਣ ਅਗਲੀ ਵੀਡੀਓ ਤੁਹਾਨੂੰ ਮਿਲੂਗੀ 11 ਤੋਂ ਲੈ ਕੇ 20 ਜੂਨ ਤੱਕ ਦੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ 10-10 ਦਿਨਾਂ ਦੇ ਵਿੱਚ ਤੁਹਾਡਾ ਸਾਰਾ ਕੰਪਲੀਟ ਕਰਵਾ ਦਾਂਗੇ। ਕਾਰਨ ਦੇਖੋ ਰਾਜੇ, ਮੈਂ ਤੁਹਾਨੂੰ ਇੱਕ ਦੋ ਗੱਲਾਂ ਡਿਸਕਸ਼ਨ ਕਰ ਦਿੰਦਾ, ਆਪਾਂ ਉਹ ਕਰ ਲਈਏ, ਹੈ ਨਾ। ਸਭ ਤੋਂ ਪਹਿਲੀ ਗੱਲ ਤਾਂ ਰਾਜੇ ਜਿਹੜੀ ਤੁਸੀਂ ਡੇਲੀ 40 ਮਿੰਟ ਦੀ ਕਲਾਸ ਲਗਾਉਂਦੇ ਹੋ ਕਰੰਟ ਅਫੇਅਰਾਂ ਦੀ ਜਾਂ 30 ਮਿੰਟਾਂ ਦੀ ਕਲਾਸ ਲਗਾਉਂਦੇ ਹੋ ਡੇਲੀ, ਉਹ ਬੰਦ ਕਰੋ ਇੱਕ ਦਿਨ ਦੀ। ਜੇਕਰ ਤੁਸੀਂ ਕਰੰਟ ਅਫੇਅਰ ਦੀ ਕਲਾਸ ਲਗਾ ਰਹੇ ਹੋ, ਉਹਨਾਂ ਤੁਹਾਡਾ ਕੀ ਹੋ ਰਿਹਾ? ਉਹਨਾਂ ਤੁਸੀਂ ਆਪਦਾ ਬਹੁਤ ਸਾਰਾ ਨੁਕਸਾਨ ਕਰ ਰਹੇ ਹੋ, ਕਿਉਂਕਿ ਉਹਦੇ ਨਾਲ ਇੱਕ ਤਾਂ ਆਪਣੇ ਜਿਹੜੇ ਪ੍ਰਸ਼ਨ ਹੁੰਦੇ ਆ ਉਹਦੀ ਕੁਆਂਟਿਟੀ ਬਹੁਤ ਵੱਧ ਜਾਂਦੀ ਹੈ। ਜੇਕਰ ਤੁਸੀਂ ਉਸ ਹਿਸਾਬ 'ਤੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਲਓ, ਜੇ ਤੁਹਾਨੂੰ ਕੋਈ ਕਰੰਟ ਅਫੇਅਰ ਕਰਵਾਉਂਦਾ ਵੀ ਇੱਕ ਦਿਨ ਦੇ 15 ਕਰੰਟ ਅਫੇਅਰ ਵੀ ਕਰਵਾਉਂਦਾ, ਠੀਕ ਹੈ ਜੀ, ਤਾਂ ਇੱਕ 10 ਦਿਨਾਂ ਦੇ 150 ਹੋ ਗਏ, ਠੀਕ ਹੈ ਜੀ। 150 ਦੇ 150 ਕਿੰਨੇ ਹੋ ਗਏ ਰਾਜੇ? ਜੇ ਇੱਕ ਦਿਨ 'ਚ 15 ਕਰੰਟ ਅਫੇਅਰ ਵੀ ਕਰਦੇ, 150 150 300, 450 ਕਰੰਟ ਅਫੇਅਰ ਹੋ ਗਿਆ। ਚਲੋ ਮੈਂ ਵੱਧ ਤੋਂ ਵੱਧ ਮੰਨ ਕੇ ਚੱਲਦਾ ਤੁਸੀਂ 300 ਕਰੰਟ ਅਫੇਅਰ ਕਰਦੇ ਹੋਵੋਗੇ ਇੱਕ ਮਹੀਨੇ ਦੀ। ਤਾਂ ਜੇਕਰ ਰਾਜੇ ਤੁਸੀਂ ਘੱਟੋ ਘੱਟ 6 ਮਹੀਨੇ ਕਰੰਟ ਅਫੇਅਰ ਵੀ ਕਰਦੇ ਹੋ ਤਾਂ 1800 ਕਰੰਟ ਅਫੇਅਰ ਹੋ ਗਿਆ, 1800 ਕਰੰਟ ਅਫੇਅਰ। ਤਾਂ ਤੁਸੀਂ ਮੈਨੂੰ ਇੰਨੇ ਦੱਸੋ, 6 ਮਹੀਨੇ ਤੁਸੀਂ 1800 ਕਰੰਟ ਅਫੇਅਰ ਕਰ ਲਓਗੇ? ਅਤੇ ਜਿਹੜਾ ਤੁਹਾਡਾ ਸਮਾਂ ਲੱਗਿਆ ਉਹ ਕਿੰਨਾ ਲੱਗਿਆ? ਹੁਣ ਮੈਂ ਤੁਹਾਨੂੰ ਕਰਵਾਇਆ ਕਿ ਇੱਕ 10 ਦਿਨਾਂ ਦੇ, ਇੱਕ ਮਹੀਨੇ ਦੇ 150 ਕਰੰਟ ਅਫੇਅਰ ਕਰਵਾਊਂਗਾ ਤੁਹਾਨੂੰ ਮੈਂ। 10 ਪਲੱਸ ਵੀ ਹੋ ਸਕਦੇ ਆ, 10 ਮਾਈਨਸ ਵੀ ਹੋ ਸਕਦੇ ਆ। ਤਾਂ ਕਿੰਨੇ ਬਣ ਗਏ ਰਾਜੇ 6 ਮਹੀਨਿਆਂ ਦੇ? 900। ਅੱਧ ਦਾ ਫਰਕ ਪੈ ਚੁੱਕਿਆ, ਠੀਕ ਹੈ ਜੀ। 900 ਕਰੰਟ ਅਫੇਅਰ, ਉਹ ਵੀ ਇੰਪੋਰਟੈਂਟ ਇੰਪੋਰਟੈਂਟ 6 ਮਹੀਨਿਆਂ ਦੇ। ਜੇ ਤੁਸੀਂ ਇਹੀ ਚੰਗੀ ਤਰ੍ਹਾਂ ਕਰ ਲਓਗੇ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਬਾਕੀ ਫ੍ਰੀ ਕਲਾਸ ਹੈ, ਕੋਈ ਮੈਂ ਇਹ ਨਹੀਂ ਕਹਿ ਰਿਹਾ ਕਿ ਭਾਈ ਮੈਂ ਬੈਚ ਦੇ ਵਿੱਚ ਤੁਹਾਨੂੰ ਪੇਡ ਕਰਦਾ ਤਾਂ ਕਰਕੇ ਕਹਿ ਰਿਹਾ। ਇਹ ਕਲਾਸਾਂ ਫ੍ਰੀ ਹੈ ਤੁਹਾਡੇ ਵਾਸਤੇ, ਠੀਕ ਹੈ। ਜੇ ਫਾਇਦਾ ਲੈਤਾ ਲੈਤਾ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਮੇਰੇ ਵੱਲੋਂ ਜਿੱਥੋਂ ਮਰਜ਼ੀ ਜਾਓ, ਨਾ ਜਾਓ, ਠੀਕ ਹੈ। ਜਿੱਥੇ ਪੜ੍ਹਨਾ ਤੁਸੀਂ, ਜਿੱਥੇ ਤੁਹਾਡਾ ਦਿਲ ਕਰਦਾ ਪੜ੍ਹ ਸਕਦੇ ਹੋ। ਪਰ ਮੈਂ ਤੁਹਾਨੂੰ ਇਹ ਚੀਜ਼ਾਂ ਤਾਂ ਦੱਸ ਰਿਹਾ ਹੈਗਾ ਕਿ ਇਹ ਚੀਜ਼ਾਂ ਤਜਰਬੇ ਨਾਲ ਦੱਸ ਰਿਹਾ ਮੈਂ। ਉਹੀ ਤੁਸੀਂ ਜ਼ਿਆਦਾ ਫੋਕਸ ਮੈਥ 'ਤੇ ਕਰੋ, ਇੰਗਲਿਸ਼ 'ਤੇ ਕਰੋ, ਰੀਜ਼ਨਿੰਗ 'ਤੇ ਕਰੋ, ਪੰਜਾਬ GK ਕਰੋ, ਮਾਡਰਨ ਹਿਸਟਰੀ ਕਰੋ, ਪੋਲੀਟੀ ਕਰੋ। ਨਾਲੇ ਤੁਹਾਡੇ ਟਾਈਮ ਦੀ ਬਚਤ ਹੋਊਗੀ, ਨਾਲੇ ਤੁਹਾਡਾ ਰਿਜ਼ਲਟ ਵਧੀਆ ਆਊਗਾ, ਠੀਕ ਹੈ। ਬਾਕੀ ਤੁਸੀਂ ਆਪ ਸਿਆਣੇ ਹੋ ਰਾਜੇ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।